ਬੱਚੇ, ਕਿਹਾ ਜਾਂਦਾ ਹੈ ਕਿ ਬੱਚੇ ਰੱਬ ਦਾ ਰੂਪ ਹਨ ਤੇ ਰੱਬ ਤੋਂ ਵੱਧ ਕੇ ਤਾਂ ਕੁਝ ਵੀ ਨਹੀਂ। ਬੱਚੇ ਉਹ ਫੁੱਲ ਹਨ ਜੋ ਸਾਡੀ ਜ਼ਿੰਦਗੀ ਦੀ ਫੁਲਵਾੜੀ ਨੂੰ ਮਹਿਕਾਉਂਦੇ ਹਨ। ਇਹਨਾਂ ਫੁੱਲਾਂ ਨੂੰ ਖਿੜਨ ਵਾਸਤੇ ਢੁਕਵਾਂ ਵਾਤਾਵਰਨ ਦੇਣਾ ਸਾਡੀ ਜ਼ਿੰਮੇਵਾਰੀ ਹੈ। ਹਰੇਕ ਮਾਂ-ਪਿਓ ਚਾਹੁੰਦਾ ਹੈ ਕਿ ਉਹਨਾਂ ਦਾ ਬੱਚਾ ਸਰੀਰਕ ਅਤੇ ਮਾਨਸਿਕ ਤੌਰ 'ਤੇ ਤੰਦਰੁਸਤ ਹੋਵੇ, ਜ਼ਿੰਦਗੀ ਦਾ ਹਰੇਕ ਮੁਕਾਮ ਹਾਸਿਲ ਕਰੇ, ਪਰ ਕਈ ਵਾਰ ਅਜਿਹਾ ਨਹੀਂ ਹੁੰਦਾ। ਕੁਝ ਬੱਚੇ ਮਾਨਸਿਕ ਅਤੇ ਸਰੀਰਕ ਤੌਰ 'ਤੇ ਪੂਰਨ ਵਿਕਸਿਤ ਨਹੀਂ ਹੋ ਪਾਉਂਦੇ ਅਤੇ ਉਹ ਆਮ ਬੱਚਿਆਂ ਵਾਂਗ ਤੇਜ਼ ਤਰਾਰ ਵੀ ਨਹੀਂ ਹੁੰਦੇ। ਉਹ ਕੋਈ ਵੀ ਗੱਲ ਸਮਝਣ ਜਾਂ ਸਮਝਾਉਣ ਵਿੱਚ ਅਸਮਰੱਥ ਹੁੰਦੇ ਹਨ। ਅਜਿਹੇ ਬੱਚਿਆਂ ਨੂੰ ਸਪੈਸ਼ਲ ਚਾਈਲਡ ਕਿਹਾ ਜਾਂਦਾ ਹੈ। ਸਪੈਸ਼ਲ ਚਾਈਲਡ ਉਹ ਹੁੰਦੇ ਹਨ ਜਿਨ੍ਹਾਂ ਕੋਲੋਂ ਰੱਬ ਕੁਝ ਨਾ ਕੁਝ ਖੋਹ ਤਾਂ ਜ਼ਰੂਰ ਲੈਂਦਾ ਹੈ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਅਜਿਹਾ ਹੁਨਰ ਅਤੇ ਕਲਾ ਵੀ ਬਖਸ਼ਦਾ ਹੈ ਜਿਸ ਦੇ ਜ਼ਰੀਏ ਉਹ ਖਾਸ ਮੁਕਾਮ ਹਾਸਿਲ ਕਰ ਸਕਦੇ ਹਨ। ਬਸ ਜ਼ਰੂਰਤ ਹੁੰਦੀ ਹੈ ਉਹਨਾਂ ਦੀ ਕਲਾ ਨੂੰ ਨਿਖਾਰਨ ਦੀ ਅਤੇ ਉਹਨਾਂ ਨੂੰ ਸੇਧ ਦੇਣ ਦੀ। ਅਜਿਹਾ ਹੀ ਇੱਕ ਨੇਕ ਕੰਮ ਕਰ ਰਿਹਾ ਹੈ ਨਵਾਂਸ਼ਹਿਰ ਵਿੱਚ Sardar Tara Singh Kahma Red Cross Special School.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੀਮਤੀ ਲਕਸ਼ਮੀ ਦੇਵੀ, ਪ੍ਰਿੰਸੀਪਲ, ਸਰਦਾਰ ਤਾਰਾ ਸਿੰਘ ਕਾਹਮਾ ਰੈੱਡ ਕਰਾਸ ਸਪੈਸ਼ਲ ਸਕੂਲ ਵਿੱਚ ਦੋ ਹਜ਼ਾਰ ਦੋ ਜੁਲਾਈ ਦੋ ਹਜ਼ਾਰ ਸੱਤ ਤੋਂ ਆਪਣੀ ਸੇਵਾ ਨਿਭਾ ਰਹੀ ਹਾਂ। ਮੇਰੀ ਵਿੱਦਿਅਕ ਯੋਗਤਾ M A, B Ed special, N T T course, foundation course, learning disability course ਅਤੇ ਸਰਟੀਫਿਕੇਟ ਕੋਰਸ ਹੈ। ਸਪੈਸ਼ਲ ਸਕੂਲ ਬਣਨ ਤੋਂ ਪਹਿਲਾਂ ਇੱਥੇ ਇੱਕ ਨੋਰਮਲ ਬੱਚਿਆਂ ਦਾ ਸਕੂਲ ਚੱਲਦਾ ਸੀ, ਜੋ ਕਿ ਬਹੁਤ ਗਰੀਬ ਸਨ। ਉਸ ਸਕੂਲ ਨੂੰ ਬਾਬਾ ਨੌਬਤ ਰਾਏ ਜੀ ਨੇ ਮਤਲਬ ਆਪਣੇ ਖੂਨ ਪਸੀਨੇ ਦੀ ਜਿੱਦਾਂ ਮਿਹਨਤ ਨਾਲ ਕਹਿ ਲਓ ਕਿ ਉਹ ਇੰਨਾ ਕੁ ਉਹਨਾਂ ਦੇ ਅੰਦਰ ਜਜ਼ਬਾ ਸੀ ਸਮਾਜ ਦੀ ਸੇਵਾ ਕਰਨ ਦਾ ਕਿ ਉਹ ਅੱਸੀ ਸਾਲ ਦੀ ਉਮਰ ਵਿੱਚ ਵੀ ਸਵੇਰੇ ਰਿਕਸ਼ਾ 'ਤੇ ਬੈਠਦੇ ਸਨ ਅਤੇ ਪੂਰੀਆਂ ਦੁਕਾਨਾਂ ਘੁੰਮ ਕੇ ਉਹ ਦਸ ਵੀਹ ਰੁਪਏ ਇਕੱਠਾ ਕਰਕੇ ਇਹਨਾਂ ਜਿਹੜੇ ਨੋਰਮਲ ਬੱਚੇ, ਗਰੀਬ ਬੱਚੇ ਸਨ, ਉਹਨਾਂ ਦੀਆਂ ਫੀਸਾਂ, ਉਹਨਾਂ ਦੀਆਂ ਕਿਤਾਬਾਂ ਔਰ ਹਰ ਲੋੜੀਂਦੀ ਚੀਜ਼ ਜਿਹੜੀ ਆ ਉਹ ਮੁਹੱਈਆ ਕਰਵਾਉਂਦੇ ਸੀ। ਬਟ ਜਦੋਂ ਭਾਵਨਾ ਗਰਗ ਆਈ ਏ ਐਸ ਮੈਮ ਆਏ ਨਵਾਂਸ਼ਹਿਰ ਜ਼ਿਲ੍ਹੇ ਵਿੱਚ, ਉਹਨਾਂ ਨੇ ਸੋਚਿਆ ਕਿ ਇੱਥੇ ਇੱਕ ਸਪੈਸ਼ਲ ਸਕੂਲ ਅਸੀਂ ਬਣਾਉਣਾ ਹੈਗਾ ਆ, ਅਤੇ ਉਹਨਾਂ ਨੇ ਕੋਈ ਸ਼ਾਂਤ ਜਿਹੜੀ ਆ ਜਗ੍ਹਾ ਦੇਖੀ ਕਿ ਕੋਈ ਸ਼ਾਂਤ ਜਗ੍ਹਾ ਹੋਵੇ ਜਿੱਥੇ ਸਪੈਸ਼ਲ ਬੱਚਿਆਂ ਦਾ ਸਕੂਲ ਖੋਲ੍ਹਿਆ ਜਾਵੇ। ਤਾਂ ਉਹਨਾਂ ਦੇ ਨੋਟਿਸ ਵਿੱਚ ਆਇਆ ਕਿ ਇਹ ਜਿਹੜੀ ਬਿਲਡਿੰਗ ਆ ਇਹਨਾਂ ਬੱਚਿਆਂ ਲਈ ਜ਼ਿਆਦਾ ਸੂਟੇਬਲ ਹੋਏਗੀ। ਉਹਨਾਂ ਨੇ ਹਰਦੇਵ ਸਿੰਘ ਕਾਹਮਾ, ਬਾਬਾ ਨੌਬਤ ਰਾਏ ਜੀ ਨੂੰ ਬੁਲਾ ਕੇ ਇੱਥੇ ਸਪੈਸ਼ਲ ਸਕੂਲ ਚਲਾਉਣ ਵਾਸਤੇ ਆਪਣਾ ਆਪਣੀ ਸਲਾਹ ਮਸ਼ਵਰਾ ਕੀਤਾ ਅਤੇ ਉਹਦੇ ਲਈ ਬਾਬਾ ਹਰਦੇਵ ਸੋਰੀ ਬਾਬਾ ਨੌਬਤ ਰਾਏ ਜੀ ਔਰ ਹਰਦੇਵ ਸਿੰਘ ਕਾਹਮਾ ਜੀ ਨੇ ਇੱਥੇ ਸਪੈਸ਼ਲ ਸਕੂਲ ਬਣਾਉਣ ਦੀ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ। ਸੋ ਉਸ ਸਮੇਂ ਦੇ ਆਈ ਏ ਐਸ ਆਫਿਸਰ ਭਾਵਨਾ ਗਰਗ ਜੀ ਨੇ ਦੋ ਜੁਲਾਈ ਦੋ ਹਜ਼ਾਰ ਸੱਤ ਨੂੰ ਥਰਟੀ ਏਟ ਬੱਚਿਆਂ ਦੇ ਨਾਲ ਇੱਥੇ ਜਿਹੜਾ ਸਕੂਲ, ਸਪੈਸ਼ਲ ਸਕੂਲ ਓਪਨ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਰਦਾਰ ਤਾਰਾ ਸਿੰਘ ਕਾਹਮਾ ਸਪੈਸ਼ਲ ਸਕੂਲ ਦੇ ਵਿੱਚ, ਇਹ ਜੋ ਸਕੂਲ ਆ ਨਵਾਂ ਸ਼ਹਿਰ ਦਾ ਇੱਕ ਨਿਵੇਕਲਾ ਸਕੂਲ ਆ, ਸਪੈਸ਼ਲ ਬੱਚਿਆਂ ਦਾ ਸਕੂਲ ਆ। ਇਹਦੇ ਵਿੱਚ ਸਾਰੇ ਬੱਚੇ ਆ ਜਿਹੜਿਆਂ ਨੂੰ ਥੋੜ੍ਹਾ ਵੱਖਰੇ ਜਿਹੜੇ ਕੁਦਰਤੀ ਤੌਰ 'ਤੇ ਜਿਨ੍ਹਾਂ ਦਾ ਪਰਮਾਤਮਾ ਵੱਲੋਂ ਜਿਹੜਾ ਘਾਟ ਰਹਿ ਗਈ ਸਰੀਰ ਵਿੱਚ, ਕੋਈ ਸੁਣ ਨਹੀਂ ਸਕਦੇ, ਬੋਲ ਨਹੀਂ ਸਕਦੇ, ਜਾਂ ਕਈਆਂ ਦਾ ਜਿਹੜਾ ਦਿਮਾਗ ਆ ਉਹ ਉਸ ਤਰ੍ਹਾਂ ਨਹੀਂ ਜੋ ਆਮ ਬੱਚੇ ਦਾ ਇੱਕ ਦਿਮਾਗ ਹੁੰਦਾ ਆ। ਪਰ ਇਹ ਸਕੂਲ ਜਿਹੜਾ ਇਸ ਜਗ੍ਹਾ 'ਤੇ ਪਹਿਲਾਂ ਬਾਬਾ ਨੌਬਤ ਰਾਏ ਜੀ ਹੁੰਦੇ ਸੀ ਨਵਾਂ ਸ਼ਹਿਰ ਦੇ, ਬਹੁਤ ਚੰਗੇ ਪੁਰਸ਼ ਸੀ ਜਿਨ੍ਹਾਂ ਨੇ ਇੱਥੇ ਇੱਕ ਸਕੂਲ ਚਲਾਇਆ। ਪਰ ਉਸ ਤੋਂ ਬਾਅਦ ਲక్ష్ਮੀ ਮੈਡਮ ਜੋ ਸਾਡੇ ਇੱਥੇ ਪ੍ਰਿੰਸੀਪਲ ਜੀ ਆ, ਉਹਨਾਂ ਦੇ ਬਾਬਾ ਨੌਬਤ ਰਾਏ ਜੀ, ਸਰਦਾਰ ਹਰਦੇਵ ਸਿੰਘ ਕਾਹਮਾ ਜੀ, ਜਿਨ੍ਹਾਂ ਦੇ ਪਿਤਾ ਜੀ ਦੇ ਨਾਂ 'ਤੇ ਇਹ ਸਕੂਲ ਆ, ਅਤੇ ਉਹਨਾਂ ਨੇ ਇਹ ਜ਼ਮੀਨ ਦਿੱਤੀ। ਚੰਗੇ ਚੰਗੇ ਮਹਾਂਪੁਰਸ਼ਾਂ ਨੇ ਇਹਨਾਂ ਨੂੰ ਮੈਂ ਕਹਿ ਸਕਦਾ ਵੀ ਇਹ ਸਕੂਲ ਸ਼ੁਰੂ ਕੀਤਾ। ਅਤੇ ਕਰੋਨਾ ਕਾਲ ਦੇ ਵਿੱਚ ਕੁਛ ਫਾਈਨੈਂਸ਼ੀਅਲੀ ਖੜੋਤ ਆਉਣ ਦੇ ਕਰਕੇ ਥੋੜ੍ਹਾ ਇਹਨਾਂ ਦਾ ਡਾਵਾਂ ਡੋਲ ਹੋ ਗਿਆ ਸੀ। ਅਤੇ ਸਾਡੀ ਸੰਸਥਾ ਸੰਸਥਾ ਜਿਹੜੀ ਨਰੋਆ ਪੰਜਾਬ ਦੇ ਤਹਿਤ ਅਸੀਂ ਕੰਮ ਕਰਦੇ ਹਾਂ, ਸਾਨੂੰ ਪਤਾ ਲੱਗਾ ਅਤੇ ਅਸੀਂ ਵੀ ਇਹਦੇ ਵਿੱਚ ਸਕੂਲ ਪ੍ਰਬੰਧਕ ਅਤੇ ਨਵਾਂ ਸ਼ਹਿਰ ਜਿਹੜਾ ਪ੍ਰਬੰਧਕੀ ਜਿਹੜਾ ਸਿਸਟਮ ਉਹਨਾਂ ਦੇ ਨਾਲ ਤਾਲਮੇਲ ਕਰਕੇ ਅਸੀਂ ਇਹ ਸਕੂਲ ਅਡੋਪਟ ਕੀਤਾ।
ਅਸੀਂ ਇਸ ਸਕੂਲ ਦੇ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਹਾਂ। ਅਸੀਂ ਜਦੋਂ ਫਸਟ ਟਾਈਮ ਇੱਥੇ ਆਏ ਸੀ, ਸਾਡੇ ਅਸੀਂ ਲਾਇਨ ਕਲੱਬ ਦੇ ਅਸੀਂ ਟੀਮ ਸੀ, ਇਹ ਮ- ਸਾਡੇ ਪ੍ਰਿੰਸੀਪਲ ਸਾਹਿਬ ਸਾਡੇ ਕੋਲ ਆਏ। ਉਹਨਾਂ ਨੇ ਕਿਹਾ ਸੀ ਵੀ ਸਾਡੀ ਇਸ ਥੋੜ੍ਹੀ ਜਿਹੀ ਸਕੂਲ ਲਈ ਹੈਲਪ ਕਰੋ। ਅਸੀਂ ਫਿਰ ਆ ਕੇ ਇੱਥੇ ਦੇਖਿਆ ਕਿ ਵੀ ਸਕੂਲ ਹੈਲਪ ਤਾਂ ਇੰਨੀ ਜ਼ਿਆਦਾ ਇੱਥੇ ਜ਼ਰੂਰਤ ਸੀ ਵੀ ਕਿਹੜੀ ਨਾ ਪੁੱਛੋ। ਮਤਲਬ ਕਿ ਇੱਥੇ ਆ ਕੇ ਦੇਖਿਆ ਵੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਅਸੀਂ ਸੋਚਿਆ ਵੀ ਇਹਨੂੰ ਥੋੜ੍ਹਾ ਜਿਹਾ ਸਾਫ ਸੁਥਰਾ ਕਰੀਏ, ਤਾਂ ਅਸੀਂ ਫਿਰ ਇਹਨਾਂ ਨੂੰ ਜੋ ਉਹਨਾਂ ਕਹਿੰਦਾ ਵੀ ਤੁਸੀਂ ਰੰਗ ਕਰਾ ਦਿਓ। ਅਸੀਂ ਫਿਰ ਰੰਗ ਦਾ ਕੰਮ ਸ਼ੁਰੂ ਕਰਾਇਆ ਜੀ, ਸਾਰਾ ਪੇਂਟ ਸ਼ੁਰੂ ਕਰਾਇਆ ਅਤੇ ਕਰਦੇ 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 ਫਿਰ ਉਹ ਉੱਪਰ ਛੱਤਾਂ ਦੇਖੀਆਂ, ਛੱਤਾਂ ਵੀ ਸਾਰੀਆਂ ਚੋਂਦੀਆਂ ਸੀ, ਉਹਨਾਂ ਨੂੰ ਵੀ ਸਾਰਾ ਫਿਰ ਅਸੀਂ ਇੱਕ ਸਿਰਿਓਂ ਹੀ ਚੰਗੇ ਤਰੀਕੇ ਨਾਲ ਇਹਨੂੰ ਅਸੀਂ ਮੇਨਟੇਨੈਂਸ ਕੀਤਾ, ਕਿਹੜਾ ਕਿ ਵੀ ਬੱਚਿਆਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ। ਫਿਰ ਇਹਦੇ ਬਾਅਦ ਕੀ ਹੌਲੀ ਵੀ ਸਾਰਾ ਕੁਝ ਵੀ ਸਾਡੀ ਟੀਮ ਪੂਰੀ ਲਾਇਨ ਕਲੱਬ ਦੀ ਇਸ ਲਾਈਨ ਇੱਧਰ ਲੱਗ ਗਈ ਵੀ ਅਸੀਂ ਇਹ ਸਕੂਲ ਦੀ ਹਰ ਪੱਖੋਂ ਹਰ ਪੱਖੋਂ ਅਸੀਂ ਹੈਲਪ ਕਰਨੀ ਹੈ।
ਅਤੇ ਲਗਭਗ ਇੱਕ ਸਾਲ ਹੋ ਚੱਲਾ ਆ, ਪਰ ਸਾਨੂੰ ਇਹ ਬੜੀ ਖੁਸ਼ੀ ਹੁੰਦੀ ਆ ਵੀ ਇਹ ਬੱਚਿਆਂ ਦੇ ਨਾਲ ਜਦੋਂ ਤੁਸੀਂ ਆ ਕੇ ਬੈਠਦੇ ਆ, ਮਿਲਦੇ ਆ, ਇੱਕ ਵੱਖਰੇ ਤੌਰ 'ਤੇ ਜਿਹੜਾ ਇਹਨਾਂ ਦਾ ਵੀ ਇੱਕ ਤਜਰਬਾ ਆ। ਅਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਮੌਕਾ ਮਿਲਿਆ ਇਹ ਸੇਵਾ ਕਰਨ ਦਾ ਵੀ ਇਹਨਾਂ ਬੱਚਿਆਂ ਨੂੰ ਜੇ ਕੋਈ ਖੜੋਤ ਰਹਿ ਗਈ ਸੀ ਅਤੇ ਹੌਲੀ ਹੌਲੀ ਅਸੀਂ ਹੋਰ ਵੀ ਤਰੀਕਿਆਂ ਦੇ ਨਾਲ ਸ਼ਾਇਦ ਕੋਸ਼ਿਸ਼ ਕਰਾਂਗੇ ਵੀ ਇਹ ਸਕੂਲ ਨੂੰ ਵੱਡਾ ਸਕੂਲ ਬਣਾਈਏ, ਤਾਂ ਕਿ ਜਿਹੜੇ ਬੱਚੇ ਇੱਥੇ ਪਹੁੰਚ ਨਹੀਂ ਸਕਦੇ ਉਹਨਾਂ ਨੂੰ ਤੱਕ ਮੈਸੇਜ ਜਾਵੇ। ਤੁਹਾਡਾ ਬਹੁਤ ਵਧੀਆ ਮੈਂ ਸਮਝਦਾ ਇੱਕ ਉਪਰਾਲਾ ਹੈ ਜਿਹੜਾ ਤੁਸੀਂ ਇੱਥੇ ਚੈਨਲ ਵਾਲੇ ਆਏ, ਇੱਕ ਡਾਕੂਮੈਂਟਰੀ ਬਣਾ ਰਹੇ ਆ, ਤਾਂ ਕਿ ਉਹਨਾਂ ਮਾਪਿਆਂ ਨੂੰ ਵੀ ਪਤਾ ਲੱਗ ਸਕੇ ਵੀ ਜਿਹੜੇ ਆਪਣੇ ਬੱਚੇ ਸਕੂਲ 'ਚ ਨਹੀਂ ਭੇਜ ਸਕਦੇ। ਇਹ ਸਿੱਖਿਆ ਇੱਕ ਅਜਿਹੀ ਸਿੱਖਿਆ ਆ ਵੀ ਜਿਵੇਂ ਤੁਸੀਂ ਬੱਚੇ ਨੂੰ ਦੇਖਿਆ ਵੀ ਉਹ ਕਿੰਨਾ ਵਧੀਆ ਡੈਕੋ ਜਿਹੜਾ ਤਿਆਰ ਕਰ ਰਿਹਾ ਸੀ, ਮਹਿੰਦੀ ਲਗਾ ਰਿਹਾ ਸੀ ਜਾਂ ਹੋਰ ਸਿਸਟਮ ਜਿਹੜੇ ਆ। ਤਾਂ ਮੇਰੇ ਖਿਆਲ 'ਚ ਸਾਨੂੰ ਸਰਕਾਰੀ ਤੌਰ 'ਤੇ ਔਰ ਸੰਸਥਾਵਾਂ ਤੌਰ 'ਤੇ ਸਾਡੇ ਸਰਦਾਰ ਪਾਲ ਸਿੰਘ ਜੀ ਜੋ ਅਮਰੀਕਾ ਤੋਂ ਯੂਨੀਅਨ ਸਿਟੀ ਤੋਂ ਆਏ ਆ, ਉਹਨਾਂ ਨੇ ਵੀ ਇਸ ਸਕੂਲ ਦੇ ਵਿੱਚ ਕਿੱਡਾ ਵੱਡਾ ਯੋਗਦਾਨ ਪਾਇਆ। ਉਹਨਾਂ ਨੇ ਕਾਫੀ ਮਾਲੀ ਹਾਲਤ, ਮੈਡਮ ਦੱਸ ਰਹੇ ਸੀ ਵੀ ਕਿ ਦੋ ਤਿੰਨ ਸਾਲ ਤੋਂ ਉਹ ਸ਼ਾਇਦ ਲੰਬੇ ਸਮੇਂ ਤੋਂ ਇਸ ਸਕੂਲ ਦੇ ਨਾਲ ਜੁੜੇ ਆ। ਅਤੇ ਹੋਰ ਵੀ ਵੱਖ-ਵੱਖ ਸੰਸਥਾਵਾਂ ਔਰ ਲੋਕਾਂ ਨੂੰ ਅੱਗੇ ਆ ਕੇ ਸਾਨੂੰ ਇਸ ਸਕੂਲ ਦੀ, ਇਹਨਾਂ ਬੱਚਿਆਂ ਦੀ ਬਾਂਹ ਫੜਨੀ ਚਾਹੀਦੀ ਆ, ਤਾਂ ਕਿ ਇਹ ਬੱਚੇ ਵੀ ਸਮਾਜਿਕ ਤੌਰ 'ਤੇ ਆਪਣੇ ਆਪ ਨੂੰ ਬਰਾਬਰਤਾ ਦੇ ਵਿੱਚ ਲੈ ਕੇ ਆਉਣ। ਅਤੇ ਸਾਡੀ ਇਹੀ ਅਰਦਾਸ ਆ ਪਰਮਾਤਮਾ ਅੱਗੇ ਵੀ ਜਿੰਨਾ ਕੁ ਸਾਨੂੰ ਬਲ ਬਖਸ਼ਿਆ, ਹੋਰ ਸਾਡੇ ਭੈਣਾਂ ਭਰਾਵਾਂ ਨੂੰ ਬਲ ਬਖਸ਼ਣ, ਤਾਂ ਕਿ ਅਸੀਂ ਇਹਨਾਂ ਬੱਚਿਆਂ ਦੀ ਬਾਂਹ ਫੜ ਸਕੀਏ, ਇਹ ਵੀ ਸਮਾਜ ਦੇ ਵਿੱਚ ਇੱਕ ਬਰਾਬਰਤਾ ਦੀ ਜ਼ਿੰਦਗੀ, ਬਰਾਬਰਤਾ ਦੀ ਸਿੱਖਿਆ ਹਾਸਲ ਕਰ ਸਕਣ। ਅਤੇ ਮੈਂ ਹੋਰ ਮਾਪਿਆਂ ਨੂੰ ਵੀ ਅਪੀਲ ਕਰੂੰਗਾ ਕਿ ਜੇ ਉਹ ਫੀਸ ਨਹੀਂ ਵੀ ਦੇ ਸਕਦੇ ਜਾਂ ਜਿੰਨੀ ਵੀ ਦੇ ਸਕਦੇ ਆ, ਉਹ ਉਹਨਾਂ ਉਪਰਾਲਾ ਕਰਕੇ ਪਰ ਬੱਚਿਆਂ ਨੂੰ ਸਕੂਲ ਦੇ ਵਿੱਚ ਜ਼ਰੂਰ ਭੇਜਣ।
ਅਸੀਂ ਫਿਰ ਮਨ ਬਣਾਇਆ, ਚਲੋ ਬਾਕੀ ਦੇ ਸੀ ਵੀ ਮੈਂ ਕੋਲ ਬਾਕੀ ਬੰਦੇ ਕਿਹੜੇ ਟੀਮ ਸਾਡੀ ਟੀਮ ਦੇ ਵਰਕਰ ਸੀ, ਉਹ ਥੋੜ੍ਹੇ ਜਿਹੇ ਕੰਮ ਕਾਰ ਵਾਲੇ ਸੀ, ਮੈਂ ਥੋੜ੍ਹਾ ਜਿਹਾ ਫਰੀ ਸੀ। ਫਿਰ ਮੈਂ ਇਹਨੂੰ ਆਪਣੇ ਪੂਰਾ ਇਹਨੂੰ ਮਨ ਤਨ ਨਾਲ ਇੱਧਰ ਆ ਕੇ ਖਿਆਲ ਕਰਕੇ ਜੀ ਅਤੇ ਇਹਨੂੰ ਹਰ ਚੀਜ਼ ਕਿਹੜੀ ਚੀਜ਼ ਦੀ ਪ੍ਰੋਵਾਈਡ ਕਰਨਾ ਸੀ ਉਹ ਕਰ ਦਿੱਤੀ। ਅੱਜ ਹੁਣ ਸਕੂਲ ਬਹੁਤ ਵਧੀਆ, ਚਾਰ ਤਕਰੀਬਨ ਚਾਰ ਪੰਜ ਸਾਲ ਹੋ ਗਏ ਸੀ ਸਕੂਲ ਨਾਲ ਜੁੜੇ ਉਹਨੂੰ। ਕਿਹੜੀ ਵੀ ਕੋਈ ਚੀਜ਼ ਦੀ ਜ਼ਰੂਰਤ ਹੁੰਦੀ ਆ, ਬੱਚਿਆਂ ਨੂੰ ਜ਼ਰੂਰਤ ਆ, ਫਰਨੀਚਰ ਦੀ ਜ਼ਰੂਰਤ ਆ, ਅਸੀਂ ਉਹ ਕਿੰਨੀ ਵੀ ਸਾਡੇ ਕੋਲ ਵੱਧ ਚੜ੍ਹ ਕੇ ਵੱਧ ਚੜ੍ਹ ਕੇ ਕਿਹੜਾ ਅਸੀਂ ਇਹਨੂੰ ਹਿੱਸਾ ਪਾਉਂਦੇ ਹਾਂ। ਵੀ ਮੈਡਮ ਪ੍ਰਿੰਸੀਪਲ ਉਹ ਬਹੁਤ ਅੱਛੇ ਆ, ਸਟਾਫ ਬੜਾ ਅੱਛਾ ਆ, ਬਹੁਤ ਖਿਆਲ ਰੱਖਦਾ, ਬੱਚਿਆਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਇੱਦਾਂ ਮਤਲਬ ਕਿ ਇਹ ਬੱਚੇ ਕਿਹੜੇ ਆ ਰੱਬੀ ਰੂਪ ਹੈਗੇ ਆ, ਨਾ ਇਹਨਾਂ ਨੂੰ ਊਂਚ ਦੀ ਨੀਚ ਦੀ ਕੁਛ ਨਹੀਂ ਪਤਾ।
ਹਾਂਜੀ, ਮੈਂ ਤਾਰਾ ਸਿੰਘ ਕਾਹਮਾ ਸਪੈਸ਼ਲ ਸਕੂਲ ਬਾਰੇ ਦੱਸ ਰਹੀ ਹਾਂ। ਅਤੇ ਮੇਰਾ ਨਾਮ ਜੋਗਿੰਦਰ ਕੌਰ ਕਾਹਮਾ, ਮੇਰੇ ਹਸਬੈਂਡ ਦਾ ਨਾਂ ਹਰਦੇਵ ਸਿੰਘ ਕਾਹਮਾ, ਮੇਰੇ ਫਾਦਰ ਦਾ ਦੇ ਨਾਂ ਤਾਰਾ ਸਿੰਘ ਕਾਹਮਾ ਸੀ। ਅਤੇ ਇਹ ਸਕੂਲ ਪਹਿਲੇ ਤਾਂ ਨੋਰਮਲ ਬੱਚਿਆਂ ਵਾਸਤੇ ਬਣਾਇਆ ਸੀ, ਬਹੁਤ ਗਰੀਬ ਬੱਚੇ ਜਿਹੜੇ ਆਲੇ ਦੁਆਲੇ ਰਹਿੰਦੇ ਸੀ, ਝੁੱਗੀ ਝੌਂਪੜੀ ਵਾਲੇ, ਅਤੇ ਉਹਨਾਂ ਵਾਸਤੇ ਸੀਗੇ। ਦੋ ਹਜ਼ਾਰ ਸੱਤ ਦੇ ਵਿੱਚ ਡੀ ਸੀ ਸਾਡੇ ਇੱਥੇ ਭਾਵਨਾ ਗਰਗ ਆਏ ਅਤੇ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਸਪੈਸ਼ਲ ਬੱਚਿਆਂ ਵਾਸਤੇ ਇਹ ਸਕੂਲ ਦੇ ਦਿਓ, ਅਤੇ ਉਸ ਅਸੀਂ ਉਹਨਾਂ ਨੂੰ ਰੈੱਡ ਕਰਾਸ ਨੂੰ ਇਹ ਸਕੂਲ ਦੇ ਦਿੱਤਾ। ਅਤੇ ਜਦੋਂ ਵੀ ਹੁਣ ਸਪੈਸ਼ਲ ਬੱਚਿਆਂ ਵਾਸਤੇ ਸਕੂਲ ਚੱਲ ਰਿਹਾ ਹੈ। ਪਹਿਲੇ ਤਾਂ ਮਾਂ ਬਾਪ ਬੱਚਿਆਂ ਨੂੰ ਬਾਹਰ ਨਹੀਂ ਸੀ ਕੱਢਦੇ, ਹੁਣ ਬੱਚਿਆਂ ਨੂੰ ਸਕੂਲ 'ਤੇ ਆਉਂਦੇ ਬਹੁਤ ਕੁਛ ਬੱਚੇ ਸਿੱਖਦੇ ਆ।
ਜਦੋਂ ਅਸੀਂ ਉੱਥੇ ਸਕੂਲ ਦੇ ਵਿੱਚ ਕਦੀ ਪ੍ਰੋਗਰਾਮ ਵਗੈਰਾ ਹੁੰਦਾ ਸੀ, ਸਾਨੂੰ ਲక్ష్ਮੀ ਮੈਡਮ ਬੁਲਾਉਂਦੇ ਸੀ, ਅਸੀਂ ਜਾਂਦੇ ਸੀ ਉੱਥੇ ਅਤੇ ਬੱਚਿਆਂ ਨੂੰ ਦੇਖਦੇ ਸੀ, ਮਨ ਨੂੰ ਥੋੜ੍ਹੀ ਤਸੱਲੀ ਹੁੰਦੀ ਸੀ ਇਹਨਾਂ ਬੱਚਿਆਂ ਬਾਰੇ ਵੀ ਅਸੀਂ ਕੁਛ ਕਰ ਰਹੇ ਹਾਂ। ਅਤੇ ਇਹ ਬੱਚੇ, ਕਈ ਬੱਚੇ ਬਹੁਤ ਬਹੁਤ ਅੱਛਾ ਪਰਫੋਰਮੈਂਸ ਵਗੈਰਾ ਵੀ ਕਰਦੇ ਸੀ, ਪਲੇਅ ਕਰਦੇ ਸੀ, ਸਾਰਾ ਕੁਛ ਕਰਦੇ ਸੀ ਅਤੇ ਕਾਫੀ ਬੱਚੇ ਸਾਡੇ ਇਨਾਮ ਵੀ ਲੈ ਕੇ ਆਏ ਆ ਅਤੇ ਅੱਛਾ ਲੱਗਦਾ ਹੈ ਵੀ ਬੱਚੇ ਜਿਹੜੇ ਆ ਇਹਨਾਂ ਨੂੰ ਕੁਛ ਨਾ ਕੁਛ ਸਿਖਾ ਰਹੇ ਆ।
ਅਧਿਆਪਕਾਂ ਦੁਆਰਾ ਬੱਚਿਆਂ ਨੂੰ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਂਦੀ ਹੈ ਤਾਂ ਕਿ ਬੱਚੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ ਤੇ ਸਮਾਜ ਦੇ ਬਾਕੀ ਲੋਕਾਂ ਵਾਂਗ ਆਪਣਾ ਜੀਵਨ ਬਤੀਤ ਕਰ ਸਕਣ। ਇਸ ਦੀ ਜਿਉਂਦੀ ਜਾਗਦੀ ਮਿਸਾਲ ਹੈ ਇਹ ਮਲਟੀਪਲ ਡਿਸੇਬਲ ਬੱਚਾ ਤਰਨਜੀਤ ਸਿੰਘ, ਜੋ ਕਿ ਔੜ ਪਿੰਡ ਦਾ ਰਹਿਣ ਵਾਲਾ ਹੈ ਤੇ ਦੋ ਹਜ਼ਾਰ ਪੰਦਰਾਂ ਵਿੱਚ ਉਸਨੇ ਵਰਲਡ ਸਮਰ ਗੇਮਸ ਵਿੱਚ ਲਾਸ ਐਂਜਲਸ ਅਮਰੀਕਾ ਵਿਖੇ ਖੇਡ ਕੇ ਸਿਲਵਰ ਪ੍ਰਾਈਜ਼ ਹਾਸਿਲ ਕੀਤਾ ਤੇ ਸ਼ਹੀਦ ਭਗਤ ਸਿੰਘ ਜ਼ਿਲ੍ਹੇ ਦਾ ਤੇ ਆਪਣੇ ਸਕੂਲ ਦਾ ਨਾਮ ਰੌਸ਼ਨ ਕੀਤਾ। ਇਸ ਤੋਂ ਇਹ ਗੱਲ ਸਾਬਿਤ ਹੁੰਦੀ ਹੈ ਕਿ ਜੇਕਰ ਸਪੈਸ਼ਲ ਚਾਈਲਡਸ ਨੂੰ ਸਪੈਸ਼ਲ ਇੰਟੈਂਸ਼ਨ ਦਿੱਤਾ ਜਾਵੇ ਤਾਂ ਉਹ ਨਾਰਮਲ ਬੱਚਿਆਂ ਵਾਂਗ ਕੋਈ ਵੀ ਮੁਕਾਮ ਹਾਸਿਲ ਕਰਨ ਦੀ ਸਮਰੱਥਾ ਰੱਖਦੇ ਹਨ ਤੇ ਕਿਸੇ ਤੇ ਵੀ ਬੋਝ ਬਣ ਕੇ ਨਹੀਂ ਰਹਿਣਗੇ। ਤੇ ਹੁਣ ਗੱਲ ਕਰਦੇ ਹਾਂ ਇਹਨਾਂ ਬੱਚਿਆਂ ਦੀ ਪੜ੍ਹਾਈ ਦੀ। ਇਹਨਾਂ ਬੱਚਿਆਂ ਨੂੰ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਸਪੈਸ਼ਲ ਸਿਲੇਬਸ ਦਿੱਤਾ ਜਾਂਦਾ ਹੈ, ਜਿਸ ਮੁਤਾਬਿਕ ਇਹਨਾਂ ਨੂੰ ਪੜ੍ਹਾਇਆ ਜਾਂਦਾ ਹੈ। ਅਵਨੀਤ ਸਭ ਤੋਂ ਘੱਟ ਉਮਰ ਦੀ ਵਿਦਿਆਰਥਣ ਹੈ। ਉਹ ਕੇਅਰ ਗਰੁੱਪ ਵਿੱਚ ਹੈ, ਪਰ ਉਸਨੇ ਇੰਨੀ ਛੋਟੀ ਉਮਰ ਦੇ ਵਿੱਚ ਬਹੁਤ ਵੱਡੇ ਦੁੱਖ ਦਾ ਸਾਹਮਣਾ ਕੀਤਾ। ਇਸ ਦੀ ਬੈਕਬੋਨ ਦੇ ਵਿੱਚ ਪ੍ਰੋਬਲਮ ਹੋਣ ਕਰਕੇ ਇਸ ਦਾ ਆਪਰੇਸ਼ਨ ਕਰਨਾ ਪਿਆ ਤੇ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਵੱਡੀ ਜੰਗ ਲੜਨਾ ਵਾਕਈ ਜ਼ਿੰਦਾ ਦਿਲੀ ਦੀ ਮਿਸਾਲ ਹੈ ਤੇ ਇਸ ਦੀਆਂ ਅੱਖਾਂ ਦੇ ਵਿੱਚ ਕੁਝ ਕਰ ਗੁਜ਼ਰਨ ਦਾ ਸੁਪਨਾ ਨਜ਼ਰ ਆਉਂਦਾ ਹੈ। ਸਕੂਲ ਵਿੱਚ ਦੋ ਤਰ੍ਹਾਂ ਦੇ ਬੱਚੇ ਹਨ। ਇੱਕ ਤਾਂ ਉਹ ਬੱਚੇ ਜੋ ਨਾ ਤਾਂ ਬੋਲ ਸਕਦੇ ਹਨ ਅਤੇ ਨਾ ਹੀ ਸੁਣ ਸਕਦੇ ਹਨ। ਉਹ ਸਿਰਫ ਇਸ਼ਾਰਿਆਂ ਦੇ ਨਾਲ ਆਪਣੀ ਗੱਲ ਸਮਝਦੇ ਅਤੇ ਸਪੈਸ਼ਲ ਸਾਈਨ ਤੋਂ ਹੀ ਆਪਣੀ ਗੱਲ ਸਮਝਾਉਂਦੇ ਹਨ ਤੇ ਮਾਹਿਰ ਟੀਚਰਾਂ ਦੁਆਰਾ ਇਹਨਾਂ ਦੀ ਟ੍ਰੇਨਿੰਗ ਕੀਤੀ ਜਾਂਦੀ ਹੈ। ਤੇ ਦੂਜੀ ਕੈਟਾਗਰੀ ਵਿੱਚ ਉਹ ਬੱਚੇ ਆਉਂਦੇ ਹਨ ਜਿਨ੍ਹਾਂ ਦਾ ਸਰੀਰਕ ਅਤੇ ਮਾਨਸਿਕ ਤੌਰ ਤੇ ਪੂਰਨ ਵਿਕਾਸ ਨਹੀਂ ਹੋ ਪਾਇਆ। ਸਪੈਸ਼ਲ ਟ੍ਰੇਨਿੰਗ ਲੈ ਚੁੱਕੇ ਟੀਚਰਸ ਵੱਲੋਂ ਦਿਮਾਗੀ ਕਸਰਤ ਅਤੇ ਸਰੀਰਕ ਐਕਟੀਵਿਟੀ ਦੁਆਰਾ ਇਹਨਾਂ ਨੂੰ ਟ੍ਰੇਨਡ ਕੀਤਾ ਜਾਂਦਾ ਹੈ।
ਮੇਰਾ ਨਾਮ ਸੁਰਜੀਤ ਕੌਰ ਹੈ। ਮੈਂ ਇਸ ਸਕੂਲ ਦੇ ਵਿੱਚ ਦੋ ਹਜ਼ਾਰ ਨੌ ਤੋਂ ਸਟੱਡੀ ਕਰਵਾ ਰਹੀ ਹਾਂ ਬੱਚਿਆਂ ਨੂੰ। ਹੁਣ ਤੱਕ ਤਕਰੀਬਨ ਮੇਰਾ ਚੌਦਾਂ ਕੁ ਸਾਲ ਦਾ ਐਕਸਪੀਰੀਅੰਸ ਹੋ ਗਿਆ ਇਹਨਾਂ ਦੇ ਇਹਨਾਂ ਬੱਚਿਆਂ ਦੇ ਨਾਲ ਕੰਮ ਕਰਨ ਦਾ। ਔਰ ਇੰਨੀ ਕੁ ਖੁਸ਼ੀ ਹੁੰਦੀ ਹੈ ਮਨ ਨੂੰ ਕਿ ਇਹਨਾਂ ਬੱਚਿਆਂ ਦੀ ਸੇਵਾ ਕਰਨ ਦਾ ਸਾਨੂੰ ਪਰਮਾਤਮਾ ਨੇ ਇਹ ਮੌਕਾ ਬਖਸ਼ਿਆ ਆ। ਔਰ ਜਦੋਂ ਬੱਚਾ ਕੋਈ ਤਕਰੀਬਨ ਸਾਡੇ ਕੋਲ ਬੱਚਾ ਛੇ ਕੁ ਸਾਲ ਜਾਂ ਪੰਜ ਕੁ ਸਾਲ ਦਾ ਆਉਂਦਾ ਆ, ਉਹਦਾ ਸ਼ੁਰੂ ਤੋਂ ਹੀ ਬੇਸ ਤਕਰੀਬਨ ਹੁਣ ਤੱਕ ਜਿੰਨੇ ਵੀ ਬੱਚੇ ਛੋਟੇ ਆਏ ਨੇ, ਮੇਰੇ ਤੋਂ ਹੀ ਬੇਸ ਬਣਿਆ ਉਹਨਾਂ ਦਾ। ਉਹਨਾਂ ਨੂੰ ਵਿਦ ਪਿਕਚਰ ਕੰਮ ਕਰਵਾਉਣਾ ਪੈਂਦਾ ਆ, ਸਿਲੇਬਸ ਕਾਪੀ ਜੋ ਵੀ ਬੇਸਿਕ ਦੀ ਉਹਨਾਂ ਦੀ ਬਣਦੀ ਆ। ਬਟ ਜਦੋਂ ਬੱਚਾ ਸਿੱਖ ਜਾਂਦਾ ਹੈ ਤਾਂ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਬੱਚੇ ਨੂੰ ਸਾਡੇ ਥਰੂ ਕੁਝ ਸਿੱਖਣ ਦਾ ਮੌਕਾ ਮਿਲਿਆ ਆ।
ਬਾਕੀ ਜੋ ਇਹਨਾਂ ਬੱਚਿਆਂ ਦੇ ਨਾਲ ਪ੍ਰੋਬਲਮ ਥੋੜ੍ਹੀਆਂ ਫੇਸ ਹੁੰਦੀਆਂ ਨੇ ਕਿ ਇੱਕ ਤਾਂ ਇਹ ਇਹਨਾਂ ਨੇ ਜਨਮ ਤੋਂ ਕੋਈ ਵੀ ਆਵਾਜ਼ ਨਹੀਂ ਸੁਣੀ, ਨਾ ਕੋਈ ਇਹਨਾਂ ਨੇ ਆਵਾਜ਼ ਸੁਣੀ, ਨਾ ਕੋਈ ਕੋਈ ਵੀ ਅੱਜ ਤੱਕ ਇਹਨਾਂ ਨੇ ਸ਼ਬਦ ਬੋਲਿਆ ਆ। ਉਹਦਾ ਥੋੜ੍ਹਾ ਸਾਨੂੰ ਵੀ ਫੀਲ ਹੁੰਦਾ ਕਿ ਬੱਚੇ ਨੂੰ ਕੁਛ ਨਾ ਕੁਛ ਤਾਂ ਪਰਮਾਤਮਾ ਵੱਲੋਂ ਥੋੜ੍ਹੀ ਜਿਹੀ ਤਾਂ ਇਹਨਾਂ ਦੇ ਆਵਾਜ਼ ਨੂੰ ਸੁਣਨੀ ਚਾਹੀਦੀ ਸੀ ਤਾਂ ਕਿ ਸਾਡੀ ਥੋੜ੍ਹੀ ਆਵਾਜ਼ ਸੁਣ ਸਕਦੇ। ਪਰ ਫਿਰ ਵੀ ਇੰਨਾ ਕੁ ਪਰਮਾਤਮਾ ਨੇ ਇਹਨਾਂ ਨੂੰ ਬਲ ਬਖਸ਼ਿਆ ਹੋਇਆ ਆ ਕਿ ਬੱਚੇ ਜਦੋਂ ਆਈ ਕੰਟੈਕਟ ਸਾਡੇ ਨਾਲ ਬੱਚੇ ਕਰਦੇ ਆ ਤੇ ਸਿਰਫ ਸਾਡੀ ਲਿਪ ਰੀਡਿੰਗ ਕਰਦੇ ਬੱਚੇ। ਲਿਪ ਰੀਡਿੰਗ ਕਰਨ ਦੇ ਨਾਲ ਸਿਰਫ ਇੰਨਾ ਕੁ ਸਾਡੇ ਨਾਲ ਅਟੈਚ ਹੋ ਜਾਂਦੇ ਆ ਕਿ ਇਹਨਾਂ ਨੂੰ ਪਤਾ ਹੈ ਕਿ ਟੀਚਰ ਨੇ ਇਸ ਟਾਈਮ ਸਾਡੇ ਤੋਂ ਕਿਹੜੀ ਚੀਜ਼ ਪੁੱਛਣੀ ਆ, ਕਿਹੜੀ ਚੀਜ਼ ਸਾਡੇ ਤੋਂ ਮੰਗਵਾਉਣੀ ਆ, ਔਰ ਇੰਨਾ ਕਿ ਸਾਡੇ ਮੂੰਹੋਂ ਅਸੀਂ ਸਾਈਨ ਵੀ ਨਾਲ ਕਰਨਾ ਔਰ ਬੱਚੇ ਨੂੰ ਉਹ ਚੀਜ਼ ਵੀ ਦੱਸਣੀ ਕਿ ਕਿਹੜੀ ਲੈ ਕੇ ਆਉਣੀ ਆ, ਉਹ ਸਾਈਨ ਵੀ ਕਰਨਾ। ਇੱਕਦਮ ਬੱਚਾ ਸਾਨੂੰ ਉਹ ਚੀਜ਼ ਸਾਡੇ ਸਾਹਮਣੇ ਹਾਜ਼ਰ ਕਰੇਗਾ। ਨੋਰਮਲ ਬੱਚੇ ਵਾਂਗ ਨਹੀਂ ਕਿ ਉਹਦੇ ਬਾਰ-ਬਾਰ ਸਾਨੂੰ ਪਿੱਛੇ ਬੋਲਣਾ ਪੈਂਦਾ, ਆਹ ਚੀਜ਼ ਲੈ ਕੇ ਆਓ, ਉਹ ਚੀਜ਼ ਲੈ ਕੇ ਆਓ। ਬੱਚਾ ਕਹਿੰਦਾ ਨਹੀਂ, ਦੋ ਮਿੰਟ ਆਇਆ, ਇੱਕ ਮਿੰਟ ਆਇਆ। ਬਟ ਇਹਨਾਂ ਬੱਚਿਆਂ ਨੂੰ ਸਾਡੇ ਆਈ ਕੰਟੈਕਟ ਔਰ ਲਿਪ ਰੀਡਿੰਗ ਦੇ ਨਾਲ ਇੱਕਦਮ ਸਾਡੇ ਸਾਹਮਣੇ ਚੀਜ਼ ਹਰ ਇੱਕ ਹਾਜ਼ਰ ਕਰ ਦਿੰਦੇ ਆ। ਔਰ ਅਕੈਡਮਿਕ ਸਕਿੱਲ ਨੂੰ ਨਾਲ ਦੇ ਨਾਲ ਗੱਲ ਕਰੀਏ ਤਾਂ ਬੱਚੇ ਨੂੰ ਅਕੈਡਮਿਕ ਸਕਿੱਲ ਦੇ ਨਾਲ ਜੋ ਵੀ ਅਸੀਂ ਸਿਖਾਉਣਾ ਆ ਬੱਚੇ ਨੂੰ, ਉਹ ਚੀਜ਼ ਸਿਖਾਉਣ ਦੇ ਲਈ ਸਾਨੂੰ ਉਹ ਚੀਜ਼ ਸਾਨੂੰ ਦਸ ਵਾਰੀ ਉਹ ਰਿਪੀਟ ਕਰਵਾਉਣੀ ਪਏਗੀ, ਉਹਨਾਂ ਨੂੰ ਦਸ ਵਾਰੀ ਇਹ ਕਾਪੀ 'ਤੇ ਲਿਖਵਾਉਣੀ ਪਏਗੀ। ਨਹੀਂ ਲਿਖਦਾ, ਰੇਜ਼ ਕਰਨੀ ਪਏਗੀ। ਇੱਕ ਵਾਰੀ ਕਰ ਦਈਏ, ਦੋ ਵਾਰੀ ਕਰ ਦਈਏ, ਪੰਜ ਵਾਰੀ ਕਰ ਦਈਏ, ਦਸ ਵਾਰੀ ਕਰ ਦਈਏ, ਬੱਚਾ ਇਰੀਟੇਟ ਨਹੀਂ ਹੋਏਗਾ। ਇਹ ਸਾਡਾ ਖੁਦ ਦਾ ਐਕਸਪੀਰੀਅੰਸ ਆ ਕਿ ਬੱਚਾ ਇਰੀਟੇਟ ਨਹੀਂ ਹੋਏਗਾ। ਇੱਕ ਨੋਰਮਲ ਬੱਚੇ ਨੂੰ ਬਿਠਾ ਲਈਏ, ਇੱਕ ਸਪੈਸ਼ਲ ਬੱਚੇ ਨੂੰ ਬਿਠਾ ਲਈਏ, ਨੋਰਮਲ ਬੱਚਾ ਜੋ ਇਰੀਟੇਟ ਹੋਏਗਾ ਇੱਕ ਵਾਰੀ ਰੇਜ਼ ਕਰਨ 'ਤੇ, ਦੋ ਵਾਰੀ ਰੇਜ਼ ਕਰਨ 'ਤੇ, ਬਟ ਜੇ ਸਪੈਸ਼ਲ ਬੱਚੇ ਨੂੰ ਦਸ ਵਾਰੀ ਵੀ ਰੇਜ਼ ਕਰਕੇ ਲਿਖਵਾਉਂਗੇ ਤਾਂ ਉਹ ਖੁਸ਼ੀ ਨਾਲ ਉਹ ਕੰਮ ਕਰੇਗਾ ਕਿ ਹਾਂ, ਮੇਰੀ ਗਲਤੀ ਹੋ ਰਹੀ ਆ, ਟੀਚਰ ਮੇਰੀ ਉਹ ਗਲਤੀ ਨੂੰ ਸੁਧਾਰ ਰਿਹਾ ਆ। ਇਸ ਚੀਜ਼ ਦੀ ਸਾਨੂੰ ਖੁਸ਼ੀ ਹੁੰਦੀ ਆ ਕਿ ਬੱਚੇ ਸਾਨੂੰ ਫੋਲੋ ਕਰ ਰਹੇ ਆ, ਕਿ ਜੋ ਟੀਚਰ ਦੱਸ ਰਿਹਾ ਆ ਉਸ ਚੀਜ਼ ਨੂੰ ਬੱਚੇ ਫੋਲੋ ਕਰ ਰਹੇ ਆ।
ਮੇਰਾ ਨਾਮ ਪ੍ਰਵੀਨ ਕੌਰ ਹੈ। ਮੈਂ ਇਸ ਸਕੂਲ ਤੋਂ ਦੋ ਹਜ਼ਾਰ ਸੱਤ ਤੋਂ ਪੜ੍ਹਾ ਰਹੀ ਪੜ੍ਹਾ ਰਹੀ ਹਾਂ। ਜਦੋਂ ਤੋਂ ਇਹ ਸਕੂਲ ਸਟਾਰਟ ਹੈ, ਮੈਂ ਉਦੋਂ ਤੋਂ ਇਸ ਸਕੂਲ ਵਿੱਚ ਹੈਗੀ ਹਾਂ ਅਤੇ ਮੇਰੀ ਕੁਆਲੀਫਿਕੇਸ਼ਨ ਐਮ ਏ ਬੀ Ed. ਮੈਂ ਆਪਣੀ ਸਟੱਡੀ ਮਤਲਬ ਇੱਥੇ ਸਕੂਲ ਦੇ ਵਿੱਚ ਰਹਿ ਕੇ ਪ੍ਰਾਈਵੇਟ ਹੀ ਕੀਤੀ ਆ, ਲਾਈਕ ਬੀ ਏ we, M A we, B Ed, ਮੈਂ ਸਾਰੀ ਨਾਲ ਹੀ ਨਾਲ ਆਪਣੀ ਸਟੱਡੀ ਕੀਤੀ ਆ। ਇਸ ਸਕੂਲ ਦੇ ਵਿੱਚ ਸਾਡੇ ਕੋਲ ਦੋ ਤਰ੍ਹਾਂ ਦੇ ਬੱਚੇ ਆ, ਐਮ ਆਰ ਬੱਚੇ ਅਤੇ ਐਚ ਆਈ ਬੱਚੇ। ਜਿਹੜੇ ਮੇਰੇ ਕੋਲ, ਮੈਂ ਸ਼ੁਰੂ ਤੋਂ ਇਹਨਾਂ ਨੂੰ ਨਾਈਨਥ ਅਤੇ ਪਲੱਸ ਟੂ ਵਾਲੇ ਬੱਚਿਆਂ ਨੂੰ ਪੜ੍ਹਾ ਰਹੀ ਹਾਂ। ਬ ਬੱਚੇ ਸਾਡੇ ਸਾਰੇ ਬਹੁਤ ਵਧੀਆ ਹੈਗੇ ਆ ਅਤੇ ਸਾਡੇ ਕਾਫੀ ਬੱਚੇ ਨਾਈਨਥ ਟੈਂਨਥ ਕਰਕੇ, ਪਲੱਸ ਟੂ ਕਰਕੇ ਚਲੇ ਗਏ ਹੈਗੇ ਆ। ਵਧੀਆ ਸਾਰੇ ਬੱਚੇ ਹੈਗੇ ਆ। ਮੇਰੇ ਕੋਲ ਇੱਕ ਸਟੂਡੈਂਟ ਸੀ ਸਾਨੀਆ ਜੁਨੇਜਾ। ਉਹ ਲੜਕੀ ਇੰਨੀ ਇੰਟੈਲੀਜੈਂਟ ਸੀ ਨਾ, ਤੁਸੀਂ ਮਤਲਬ ਉਹਨੂੰ ਕੁਛ ਵੀ ਪੁੱਛ ਲਓ, ਸਾਰਾ ਉਹ ਬਹੁਤ ਵਧੀਆ ਮਤਲਬ ਦੱਸਦੀ ਸੀਗੀ। ਅਤੇ ਲਾਈਕ ਜਿੱਦਾਂ ਕਿਸੇ ਵੀ ਸਟੂਡੈਂਟ ਨੂੰ ਅਸੀਂ, ਸਾਨੂੰ ਕਈ ਵਾਰੀ ਪਹਿਲਾਂ ਪਹਿਲਾਂ ਪ੍ਰੋਬਲਮ ਆਉਂਦੀ ਹੁੰਦੀ ਹੈ ਨਾ, ਕੋਈ ਬੱਚਾ ਨਵਾਂ ਆਉਂਦਾ, ਉਹ ਨਹੀਂ ਸਾਡੀ ਗੱਲ ਨੂੰ ਸਮਝ ਪਾਉਂਦਾ, ਅਤੇ ਉਹਨੂੰ ਮੈਂ ਜਦੋਂ ਕਹਿਣਾ ਮੇਰੇ ਕਿ ਆਹ ਬੱਚਾ ਨਵਾਂ ਆਇਆ, ਇਹਨੂੰ ਤੂੰ ਕੁਛ ਦੱਸ ਦੇ, ਮੈਨੂੰ ਨਹੀਂ ਪਤਾ ਲੱਗਦਾ ਕੀ ਕਹਿੰਦਾ, ਕਿਉਂਕਿ ਬੱਚੇ ਜਦੋਂ ਆਉਂਦੇ ਉਹਨਾਂ ਨੂੰ ਸਾਈਨ ਨਹੀਂ ਆਉਂਦੇ ਹੈਗੇ, ਉਹ ਆਪਣੇ ਤਰੀਕੇ ਨਾਲ ਹੀ ਸਾਈਨ ਕਰਦੇ। ਜਿਹੜੇ ਅਸੀਂ ਸਾਈਨ ਬੱਚੇ ਨੂੰ ਕਰਵਾਉਂਦੇ ਥੋੜ੍ਹੇ ਜਿੱਦਾਂ ਟਿਪੀਕਲ ਹੁੰਦੇ, ਜਿਹੜੇ ਕਿ ਕੋਈ ਨਹੀਂ ਸਮਝ ਪਾਉਂਦਾ ਹੈ ਨਾ, ਬੱਚੇ ਪਹਿਲਾਂ ਨਹੀਂ ਕਰਦੇ।
ਅਤੇ ਫਿਰ ਉਹਨੂੰ ਮੈਂ ਕਹਿਣਾ ਕਿ ਤੂੰ ਇਹਨਾਂ ਨੂੰ ਇਹ ਦੱਸ, ਇਹ ਨਹੀਂ ਸਮਝ ਪਾਉਂਦਾ। ਉਹਨੇ ਸਾਰਾ ਉਹਨੂੰ ਤਰੀਕੇ ਦੇ ਨਾਲ, ਆਪਣੇ ਸ ਤਰੀਕੇ ਦੇ ਨਾਲ ਸਮਝਾ ਦੇਣਾ ਕਿ ਮੈਮ ਨੇ ਆਹ ਸਾਈਨ ਕਰਨੇ, ਤੂੰ ਇੱਦਾਂ ਦੇ ਸਾਈਨ ਨੂੰ ਸਮਝਣਾ ਆ। ਮਤਲਬ ਉਹ ਕੁੜੀ ਇੰਨੀ ਇੰਟੈਲੀਜੈਂਟ ਸੀਗੀ ਨਾ, ਮੈਂ ਉਹਨੂੰ ਹੁਣ ਤੱਕ ਵੀ ਯਾਦ ਕਰਦੀ ਹਾਂ। ਬਹੁਤ ਵਧੀਆ ਕੁੜੀ ਸੀਗੀ ਉਹ। ਉਹਦੀ ਹੁਣ ਮੈਰਿਜ ਹੋ ਗਈ ਆ ਅਤੇ ਉਹਨੇ ਵੀ ਬਿਊਟੇਸ਼ਨ ਕਾਫੀ ਵਧੀਆ ਕਰਦੀ ਸੀਗੀ, ਸਟੱਡੀ 'ਚ ਵੀ ਬਹੁਤ ਵਧੀਆ ਸੀਗੀ ਉਹ। ਬਿਊਟੇਸ਼ਨ ਦਾ ਵੀ ਸਾਰਾ ਕਰ ਲੈਂਦੀ ਸੀ, ਜਿੱਦਾਂ ਮਹਿੰਦੀ ਵਗੈਰਾ, ਕਟਿੰਗ ਵਗੈਰਾ, ਹੇਅਰ ਸਟਾਈਲ ਬਣਾ ਲੈਂਦੀ ਸੀ, ਸਾਰਾ ਕੁਛ ਵਧੀਆ ਕਰਦੀ ਸੀਗੀ।
ਮੇਰਾ ਨਾਮ ਪ੍ਰਿਯੰਕਾ ਹੈ, ਮੈਂ ਗੜ੍ਹਸ਼ੰਕਰ ਤੋਂ ਬਿਲੋਂਗ ਕਰਦੀ ਹਾਂ। ਮੈਨੂੰ ਇੱਥੇ ਜੋਬ ਕਰਦਿਆਂ ਹੋਇਆ ਸੱਤ ਸਾਲ ਹੋ ਗਏ ਆ ਅਤੇ ਮੈਂ ਡਿਪਲੋਮਾ ਇਨ special education the course ਕੀਤਾ ਹੋਇਆ ਆ। ਮੈਨੂੰ ਇਹਨਾਂ ਬੱਚਿਆਂ ਨਾਲ ਕੰਮ ਕਰਨਾ ਮਤਲਬ ਪਹਿਲਾਂ ਬਹੁਤ ਜ਼ਿਆਦਾ ਟਫ ਲੱਗਦਾ ਸੀ। ਜਦੋਂ ਮੈਂ ਸਟਾਰਟਿੰਗ ਸਟੱਡੀ ਅਸੀਂ ਡਿਪਲੋਮਾ ਕਰਦੇ ਸੀ ਨਾ, ਤਾਂ ਸਾਨੂੰ ਅਸੀਂ ਹੰਝੂ ਅਸੀਂ ਰੋ ਪੈਂਦੇ ਸੀ ਕਿ ਹਾਏ, ਅਸੀਂ ਬੱਚੇ ਮਤਲਬ ਫਸਟ ਟਾਈਮ ਦੇਖੇ ਹੋਏ ਸੀ ਕਿ ਕਿਸ ਕਿਸ ਤਰ੍ਹਾਂ ਦੇ ਬੱਚੇ, ਕਿਉਂਕਿ ਅਸੀਂ ਪਹਿਲਾਂ ਆਪਣੇ ਆਲੇ ਦੁਆਲੇ ਕਦੇ ਵੀ ਮੈਂ ਇਹੋ ਜਿਹਾ ਕਦੇ ਮਾਹੌਲ ਨਹੀਂ ਦੇਖਿਆ ਸੀ, ਕੋਈ ਬੱਚਾ ਨਹੀਂ ਦੇਖਿਆ। ਫਿਰ ਹੌਲੀ ਹੌਲੀ ਜਦੋਂ ਅਸੀਂ ਸਟੱਡੀ ਕਰਦੇ ਗਏ ਤਾਂ ਮਤਲਬ ਸਾਨੂੰ ਮਤਲਬ ਇਹਨਾਂ ਨਾਲ ਕੰਮ ਕਰਦੇ ਗਏ, ਥੋੜ੍ਹਾ ਜਿਹਾ ਐਕਸਪੀਰੀਅੰਸ ਵੀ ਹੁੰਦਾ ਗਿਆ ਅਤੇ ਥੋੜ੍ਹਾ ਵਧੀਆ ਵੀ ਲੱਗਣ ਲੱਗਾ। ਅਤੇ ਫਿਰ ਆਫਟਰ ਮੈਰਿਜ ਵੀ ਮੈਂ ਜਿੱਦਾਂ ਜੋਬ ਆਪਣੀ ਕੰਟੀਨਿਊ ਹੀ ਰੱਖੀ। ਹੁਣ ਮੈਨੂੰ ਇਹਨਾਂ ਬੱਚਿਆਂ ਨਾਲ ਕੰਮ ਕਰਕੇ ਇੰਨੀ ਖੁਸ਼ੀ ਹੁੰਦੀ ਹੈ ਨਾ ਕਿ ਮੈਨੂੰ ਨੋਰਮਲ ਬੱਚਿਆਂ ਨੂੰ, ਈਵਨ ਤੱਕ ਮੈਨੂੰ ਆਪਣੀ ਬੇਟੀ ਨੂੰ ਵੀ ਪੜ੍ਹਾਉਣਾ ਵਧੀਆ ਨਹੀਂ ਲੱਗਦਾ। ਮੈਨੂੰ ਇੱਦਾਂ ਲੱਗਦਾ ਹੈ ਕਿ ਇਹ ਬੱਚੇ ਜ਼ਿਆਦਾ ਵਧੀਆ ਆ ਕਿ ਉਹਨੂੰ ਪੜ੍ਹਾਉਂਦੀ ਹੁੰਦੀ ਹਾਂ ਤਾਂ ਮੈਂ ਕਹਿੰਦੀ ਹੁੰਦੀ ਹਾਂ ਕਿ ਨਹੀਂ, ਤੈਨੂੰ ਨਹੀਂ ਪੜ੍ਹਾਉਣਾ, ਤੂੰ ਨਹੀਂ ਵਧੀਆ, ਤੇਰੇ ਨਾਲ ਤਾਂ ਮੇਰੇ ਸਕੂਲ ਵਾਲੇ ਬੱਚੇ ਜ਼ਿਆਦਾ ਮਤਲਬ ਵਧੀਆ ਮੇਰੇ ਨਾਲ ਡੀਲ ਕਰਦੇ ਆ। ਅਤੇ ਇਹਨਾਂ ਦੀਆਂ ਸਾਨੂੰ ਨਿੱਕੀਆਂ ਨਿੱਕੀਆਂ ਜ਼ਰੂਰਤਾਂ ਦੇਖਣੀਆਂ ਪੈਂਦੀਆਂ ਆ। ਇਹ ਨਹੀਂ ਹੈ ਕਿ ਆਪਾਂ ਇਹਨਾਂ ਨੂੰ ਜਿੱਦਾਂ ਬੱਚੇ ਦੋ ਤਰ੍ਹਾਂ ਦੇ ਆ, ਇੱਕ ਐਮ ਆਰ I D ਅਤੇ ਹੀਅਰਿੰਗ। ਮੈਂ ਐਮ I D ਬੱਚਿਆਂ ਨੂੰ ਟੀਚ ਕਰਦੀ ਹਾਂ। ਇਹਨਾਂ ਬੱਚਿਆਂ ਨੂੰ ਇਹ ਨਹੀਂ ਹੈ ਕਿ ਆਪਾਂ B A, M A, plus two ਵਾਲਾ ਸਿਲੇਬਸ ਕਰਵਾਉਣਾ। ਇਹਨਾਂ ਨੂੰ ਇਹਨਾਂ ਨੂੰ ਮਤਲਬ ਆਪਣਾ ਕਿ ਇੰਨਾ ਕੁ ਅਸੀਂ ਇਹਨਾਂ ਨੂੰ ਮਤਲਬ ਕਿਰਿਆ ਕੌਸ਼ਲ ਸਿਖਾਉਣੇ ਆ ਕਿ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਣ। ਆਪਣਾ ਜਿੱਦਾਂ ਬਰੱਸ਼ ਕਰਨਾ ਅਤੇ ਕੱਪੜੇ ਪਹਿਨਣਾ, ਖਾਣਾ ਖਾਣਾ, ਇਹ ਛੋਟੀ ਛੋਟੀ ਐਕਟੀਵਿਟੀ ਆਪਾਂ ਇਹਨਾਂ ਨੂੰ ਪਹਿਲਾਂ ਸਿਖਾਉਂਦੇ ਹਾਂ।
ਮੇਰਾ ਨਾਮ ਨਛੱਤਰ ਕੌਰ ਹੈ। ਮੈਂ ਪਿਛਲੇ ਦੋ ਹਜ਼ਾਰ ਸੱਤ ਤੋਂ ਇੱਥੇ ਟੀਚ ਕਰ ਰਹੀ ਹਾਂ। ਇਹ ਸਕੂਲ ਦੋ ਹਜ਼ਾਰ ਸੱਤ ਤੋਂ ਸਟਾਰਟ ਹੋਇਆ ਸੀ। ਸਾਨੂੰ ਸ਼ੁਰੂ ਵਿੱਚ ਬਹੁਤ ਮੁਸ਼ਕਲਾਂ ਆਈਆਂ ਸੀ, ਜਿਸ ਕਰਕੇ ਸਾਨੂੰ ਬਹੁਤ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪਿਆ। ਇਹਨਾਂ ਬੱਚਿਆਂ ਲਈ ਕਨਵੈਂਸ ਦਾ ਸਾਧਨ ਨਹੀਂ ਸੀਗਾ, ਕੋਈ ਸੀਟਿੰਗ ਨਹੀਂ ਸੀਗੀ ਇਹਨਾਂ ਦੀ ਬੈਠਣ ਲਈ, ਕੋਈ ਫਰਨੀਚਰ ਵਗੈਰਾ ਨਹੀਂ ਸੀਗਾ। ਬਹੁਤ ਜ਼ਿਆਦਾ ਪ੍ਰੋਬਲਮ ਆਈਆਂ, but day by day develop ਹੋਈ ਗਿਆ। ਅਸੀਂ ਇਹਨਾਂ ਬੱਚਿਆਂ ਨੂੰ ਗੇਮਸ ਲਈ ਲੈ ਕੇ ਜਾਈਦਾ ਵਾ, ਡਾਂਸ ਦਾ ਕੰਪੀਟੀਸ਼ਨ ਕਰਵਾਈਦੇ ਆ। ਹਰ ਵਿੱਚ ਬੱਚੇ ਕਾਫੀ ਪਰਫੈਕਟ ਆ। ਇਹਨਾਂ ਬੱਚਿਆਂ ਨੂੰ ਕੋਆਪਰੇਟ ਦੀ ਲੋੜ ਆ, ਪਿਆਰ ਦੀ ਲੋੜ ਹੈ। ਬੱਚੇ ਬਹੁਤ ਵਧੀਆ ਸਿੱਖਦੇ ਆ।
ਮੈਂ ਬਲਜੀਤ ਕੌਰ, ਮੈਂ ਸਪੈਸ਼ਲ ਬੱਚਿਆਂ ਨੂੰ ਟੀਚ ਕਰਦੀ ਹਾਂ। ਮੈਂ ਐਮ ਆਰ ਔਰ ਐਚ ਆਈ ਦੋਨਾਂ ਬੱਚਿਆਂ ਨੂੰ ਟੀਚ ਕਰਵਾਉਂਦੀ, ਬਟ ਮੈਂ ਫਿ ਫਿਲਹਾਲ ਮੇਰੇ ਕੋਲ ਐਮ ਆਰ ਬੱਚੇ ਆ। ਮੈਮ, ਜਿੱਦਾਂ ਮੇਰੀ ਕਲਾਸ 'ਚ ਬੱਚੇ ਆ ਨਾ, ਮਤਲਬ ਕਿ ਮੈਂਟਲੀ ਰਿਟਾਰਡੇਸ਼ਨ ਵਾਲੇ ਆ, ਇਹਨਾਂ ਨੂੰ ਹੈਂਡਲ ਕਰਨਾ ਥੋੜ੍ਹਾ ਸਟਾਰਟਿੰਗ ਵਿੱਚ ਔਖਾ ਲੱਗਦਾ, ਬਟ ਜਦੋਂ ਹੈਬਿਟ ਬਣ ਜਾਂਦੀ, ਹੌਲੀ ਹੌਲੀ ਈਜੀ ਲੱਗਣ ਲੱਗ ਜਾਂਦਾ ਆ। ਜਿੱਦਾਂ ਕਿ ਮੇਰਾ ਸੁਭਾਅ ਥੋੜ੍ਹਾ ਹਸਮੁਖ ਆ, ਬੱਚੇ ਨਾਲ ਥੋੜ੍ਹਾ ਪ੍ਰੋਪਰ ਮੇਰੇ ਨਾਲ ਫਰੈਂਡਲੀ ਡੀਲ ਕਰਦੇ ਆ। ਬੱਚਿਆਂ ਨੂੰ ਇੱਦਾਂ ਹੀ ਲੱਗਦਾ ਕਿ ਮੈਂ ਉਹਨਾਂ ਦੀ ਟੀਚਰ ਆ। ਕਈ ਬੱਚੇ ਇੱਦਾਂ ਦੇ ਆ ਕਿ ਜਿਹੜੇ ਕਿ ਮੈਨੂੰ ਮੈਨੂੰ ਕਹਿੰਦੇ ਕਿ ਅਸੀਂ ਇਹ ਮੈਡਮ ਕੋਲ ਹੀ ਜਾਣਾ। ਕੋਈ ਇੱਦਾਂ ਦੇ ਅੜੀ ਕਰਨ ਲੱਗ ਜਾਂਦੇ, ਜਿੱਦ ਕਰਨ ਲੱਗ ਜਾਂਦੇ ਆ ਕਿ ਮੈਂ ਇਸ ਮੈਡਮ ਕੋਲ ਹੀ ਜਾਣਾ ਆ, ਪਰ ਪਿਆਰ ਨਾਲ ਹੈਂਡਲ ਹੋ ਜਾਂਦੇ ਆ। ਜਿੱਦਾਂ ਸਾਡੇ ਕੋਲ ਦੋ ਕੈਟਾਗਰੀ ਦੇ ਬੱਚੇ ਆ, ਇੱਕ ਐਚ ਆਈ, ਇਹ ਹੀਅਰਿੰਗ ਇੰਪੇਅਰਡ, ਜਿਹਨਾਂ ਨੂੰ ਮਤਲਬ ਸੁਣ ਨਹੀਂ ਸਕਦੇ ਅਤੇ ਬੋਲ ਨਹੀਂ ਸਕਦੇ, ਅਤੇ ਦੂਜੀ ਕੈਟਾਗਰੀ ਹੈਗੀ ਐਮ ਆਰ, ਮੈਂ ਮੈਂਟਲੀ ਰਿਟਾਰਡੇਸ਼ਨ ਵਾਲੇ, ਉਹ ਸੁਣਦੇ ਵੀ ਅਤੇ ਬੋਲਦੇ, ਬਟ ਦਿਮਾਗੀ ਹਾਲਤ ਥੋੜ੍ਹੀ ਉਹਨਾਂ ਦੀ ਘੱਟ, ਆਈ ਕਿਊ ਘੱਟ ਹੈ ਉਹਨਾਂ ਦਾ।
ਅਤੇ ਉਹਨਾਂ ਨੂੰ ਹੈਂਡਲ ਕਰਨਾ ਥੋੜ੍ਹਾ, ਐਚ I ਦਾ ਚਲੋ ਸਮਝ ਜਾਂਦੇ ਆ ਕਿਉਂਕਿ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਬਟ ਉਹਨਾਂ ਨੂੰ ਸਿਕਸ ਸੈਂਸ ਇੰਨੀ ਹੈਗੀ ਆ ਕਿ ਉਹ ਸਮਝ ਸਕਦੇ ਸਾਰੀ ਗੱਲ, ਸਾਡੀ ਰਿਪਲੀਡਿੰਗ ਲੈ ਲੈਂਦੇ ਆ, ਸਾਡੇ ਫੇਸ ਇੰਪ੍ਰੈਸ਼ਨ ਤੋਂ ਦੇਖ ਲੈਂਦੇ ਕਿ ਟੀਚਰ ਕੀ ਕਹਿਣਾ ਚਾਹੁੰਦਾ। ਬਟ ਜਿਹੜੇ ਐਮ ਆਰ ਬੱਚੇ ਆ, ਮੈਂਟਲ ਰਿਟਾਰਡੇਸ਼ਨ ਵਾਲੇ ਆ, ਉਹ ਇੱਦਾਂ ਫੋਲੋ ਨਹੀਂ ਕਰਦੇ। ਉਹਨਾਂ ਨੂੰ ਸਾਨੂੰ ਇੱਕ ਗਾਈਡਲਾਈਨ ਦੇਣੀ ਪੈਂਦੀ ਕਿ ਬੱਚੇ ਤੁਸੀਂ ਇੱਦਾਂ ਕਰੋ, ਬਾਰ ਬਾਰ ਕਹਿਣਾ, ਇਹ ਨਹੀਂ ਕਿ ਇੱਕ ਵਾਰ ਸ ਸੁਣੇ ਅਤੇ ਦੱਸੇ ਅਤੇ ਸਮਝ ਜਾਂਦੇ, ਬਾਰ ਬਾਰ ਕਹਿਣਾ ਪੈਂਦਾ ਉਹਨਾਂ ਨੂੰ, ਤੁਸੀਂ ਬੱਚੇ ਇੱਦਾਂ ਕਰੋ, ਇੱਦਾਂ ਕਰੋ। ਇੱਕ ਮਿੰਟ 'ਚ ਕਹਿੰਦੇ, ਜਦੋਂ ਟੀਚਰ ਪਿੱਠ ਘੁਮਾ ਲੈਂਦਾ, ਮੁੜ ਕੇ ਫਿਰ ਮੈਮ ਉਹੀ ਉੱਤੇ ਆ ਜਾਂਦੇ ਆ ਕਿ ਸਾਨੂੰ ਮਤਲਬ ਕਿ ਤੁਸੀਂ ਕੀ ਕਿਹਾ ਯਾਦ ਭੁੱਲ ਜਾਂਦਾ ਉਹਨਾਂ ਨੂੰ।
ਇਹਨਾਂ ਟੀਚਰਸ ਦੀ ਲਗਨ ਨਾਲ ਕਈ ਬੱਚਿਆਂ ਦੀ ਜ਼ਿੰਦਗੀ ਸੁਧਰ ਚੁੱਕੀ ਹੈ, ਜਿਸ ਦੀ ਮਿਸਾਲ ਹੈ ਕਿ ਇਸ ਸਕੂਲ ਦੇ ਚੌਦਾਂ ਬੱਚੇ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਬਾਰ੍ਹਵੀਂ ਪਾਸ ਕਰ ਚੁੱਕੇ ਹਨ, ਜਿਨ੍ਹਾਂ ਵਿੱਚੋਂ ਅੱਠ ਬੱਚੇ ਪ੍ਰਾਈਵੇਟ ਜੌਬ ਤੇ, ਇੱਕ ਬੱਚਾ ਸਰਕਾਰੀ ਨੌਕਰੀ ਕਰ ਰਿਹਾ ਹੈ, ਪੰਜ ਬੱਚੇ ਬਿਊਟੀਸ਼ਨ ਦਾ ਕੰਮ ਕਰ ਰਹੇ ਹਨ ਅਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣਾ ਰੁਜ਼ਗਾਰ ਕਮਾ ਰਹੇ ਹਨ ਤੇ ਦੋ ਬੱਚੇ ਪੂਰਨ ਤੌਰ ਤੇ ਆਪਣੇ ਜੱਦੀ ਕਿੱਤੇ ਖੇਤੀਬਾੜੀ ਨੂੰ ਸੰਭਾਲ ਰਹੇ ਹਨ। ਇਹ ਸਰਬਜੀਤ ਸਿੰਘ ਅਤੇ ਰਾਜੇਸ਼ ਕੁਮਾਰ ਹਨ। ਇਹ ਬੋਲਣ ਅਤੇ ਸੁਣਨ ਤੋਂ ਅਸਮਰੱਥ ਹਨ। ਇਹ ਸਰਦਾਰ Tara Singh Kahma Red Cross Special School ਵਿੱਚੋਂ ਪਾਸ ਆਊਟ ਹੋ ਚੁੱਕੇ ਹਨ ਅਤੇ ਅੱਜ ਨਵਾਂਸ਼ਹਿਰ ਦੇ ਵਿੱਚ ਵਿਸ਼ਾਲ ਮੈਗਾ ਮਾਰਟ ਵਿੱਚ ਨੌਕਰੀ ਕਰਕੇ ਆਪਣਾ ਰੁਜ਼ਗਾਰ ਕਮਾ ਰਹੇ ਹਨ। ਜੇਕਰ ਇਹਨਾਂ ਦੇ ਮਾਤਾ-ਪਿਤਾ ਨੇ ਵੀ ਇਹੀ ਗੱਲ ਸੋਚੀ ਹੁੰਦੀ ਕਿ ਇਹ ਬੱਚੇ ਡਿਸੇਬਲ ਹਨ, ਇਹ ਕੁਝ ਨਹੀਂ ਕਰ ਸਕਦੇ, ਤਾਂ ਸ਼ਾਇਦ ਅੱਜ ਇਹ ਇਸ ਮੁਕਾਮ ਤੇ ਨਾ ਹੁੰਦੇ, ਤੇ ਜੇਕਰ ਇਹਨਾਂ ਨੂੰ ਸਕੂਲ ਨਾ ਭੇਜਿਆ ਹੁੰਦਾ ਤਾਂ ਸ਼ਾਇਦ ਇਹ ਮਾੜੀ ਸੰਗਤ ਵਿੱਚ ਪੈ ਕੇ ਆਪਣਾ ਜੀਵਨ ਵੀ ਬਰਬਾਦ ਕਰ ਚੁੱਕੇ ਹੁੰਦੇ। ਅੰਕਿਤ ਦਸ ਪਲੱਸ ਟੂ ਦਾ ਵਿਦਿਆਰਥੀ ਹੈ, ਜੋ ਕਿ ਬਖਲੌਰ ਪਿੰਡ ਦਾ ਰਹਿਣ ਵਾਲਾ ਹੈ। ਇਸ ਦੇ ਦੋ ਭਰਾ ਅਤੇ ਇੱਕ ਭੈਣ ਹੈ, ਜੋ ਕਿ ਬਿਲਕੁਲ ਨਾਰਮਲ ਹਨ, ਪਰ ਅੰਕਿਤ ਸੁਣਨ ਅਤੇ ਬੋਲਣ ਦੀ ਸਮਰੱਥਾ ਨਹੀਂ ਰੱਖਦਾ। ਅੰਕਿਤ ਬਹੁਤ ਅੱਛਾ ਬਿਊਟੀਸ਼ਨ ਹੈ ਅਤੇ ਬਹੁਤ ਹੀ ਟੈਲੈਂਟਡ ਵੀ ਹੈ। ਅੰਕਿਤ ਮਹਿੰਦੀ ਅਤੇ ਮੇਕਅਪ ਵਿੱਚ ਬਹੁਤ ਹੀ ਪਰਫੈਕਟ ਹੈ। ਉਹ ਕਿਸੇ ਪ੍ਰੋਫੈਸ਼ਨਲ ਬਿਊਟੀਸ਼ਨ ਵਾਂਗ ਮਹਿੰਦੀ ਲਗਾਉਂਦਾ ਹੈ ਅਤੇ ਸਭ ਤੋਂ ਪਹਿਲਾਂ ਉਸਨੇ ਮੋਬਾਈਲ ਤੋਂ ਹੀ ਸਾਰਾ ਕੰਮ ਸਿੱਖਿਆ ਤੇ ਫਿਰ ਕਿਸੇ ਸਲੂਨ ਵਿੱਚ ਜਾ ਕੇ ਟ੍ਰੇਨਿੰਗ ਕੀਤੀ। ਅੰਕਿਤ ਨੇ ਆਪਣੇ ਟੀਚਰਸ ਨੂੰ ਬਹੁਤ ਅੱਛਾ ਹੇਅਰ ਕੱਟ ਦਿੱਤਾ ਹੈ। ਅੰਕਿਤ ਆਪਣੀ ਜ਼ਿੰਦਗੀ ਵਿੱਚ ਇੱਕ ਬਿਊਟੀਸ਼ਨ ਦੇ ਤੌਰ ਤੇ ਵੱਡਾ ਮੁਕਾਮ ਹਾਸਿਲ ਕਰਨਾ ਚਾਹੁੰਦਾ ਹੈ। ਯਸ਼ਪਾਲ ਮਾਨਸਿਕ ਤੌਰ ਤੇ ਕਮਜ਼ੋਰ ਬੱਚਾ ਹੈ। ਉਸ ਦੀ ਉਮਰ ਵੀਹ ਸਾਲ ਹੈ। ਉਸ ਦੇ ਪਿਤਾ ਰਕੇਸ਼ ਕੁਮਾਰ ਪੇਸ਼ੇ ਵਜੋਂ ਡਰਾਈਵਰ ਹਨ। ਘਰ ਵਿੱਚ ਮਾਤਾ-ਪਿਤਾ ਅਤੇ ਦਾਦੀ ਤੋਂ ਇਲਾਵਾ ਵੱਡਾ ਭਰਾ ਹੈ, ਜੋ ਕਿ ਨਾਰਮਲ ਹੈ। ਇਸ ਦੇ ਮਾਤਾ-ਪਿਤਾ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਮੇਰੇ ਬੇਟੇ ਦਾ ਨਾਮ ਜਸ਼ਪਾਲ ਆ। ਅਸੀਂ ਇੱਥੋਂ ਲੋਕਲ ਨਵਾਂ ਸ਼ਹਿਰ ਦੇ ਰਹਿਣ ਵਾਲੇ ਹਾਂ ਅਤੇ ਮੇਰਾ ਬੇਟਾ ਛੋਟਾ ਹੁੰਦਾ ਜਦੋਂ ਜਨਮ ਤੋਂ ਹੀ ਥੋੜ੍ਹਾ ਹੈ ਇੱਦਾਂ ਦਾ ਕਿ ਉਹਦਾ ਬੈਕ ਸਾਈਡ ਉਹਦੀ ਡਾਕਟਰਾਂ ਨੂੰ ਦਿਖਾਇਆ, ਕਹਿੰਦੇ ਬੈਕ ਸਾਈਡ ਇਹਦੀ ਵੀਕ ਆ, ਖੂਨ ਪੂਰਾ ਦੌਰਾ ਨਹੀਂ ਕਰ ਰਿਹਾ ਇਹਦੇ ਦਿਮਾਗ ਦਾ।
ਅਤੇ ਤੁਰਨਾ ਵੀ ਇਹਨੇ ਲੇਟ, ਬੋਲਣਾ ਵੀ ਲੇਟ, ਖਾਣਾ ਪੀਣਾ ਸਭ ਕੁਛ ਇਹਦਾ ਲੇਟ ਹੀ ਸੀਗਾ। ਅਤੇ ਜਦੋਂ ਇਹ ਛੋਟਾ ਵੀ ਸੀਗਾ ਤਾਂ ਉਦੋਂ ਮਤਲਬ ਇਹਦੀ ਇਹਦੀ ਜ਼ਿਆਦਾ ਸ ਹਾਲਤ ਖਰਾਬ ਸੀਗੀ ਕਿ ਇਹ ਬੱਚਿਆਂ ਦੇ ਵਿੱਚ ਬੈਠ ਵੀ ਨਹੀਂ ਸਕਦਾ ਸੀ ਅਤੇ ਖੇਲ ਵੀ ਨਹੀਂ ਸਕਦਾ ਸੀਗਾ। ਅਤੇ ਕਦੇ ਬੱਚਿਆਂ ਦੇ ਵਾਲ ਪੱਟਣੇ ਜਾਂ ਥੁੱਕਾਂ ਸਿੱਟਣੀਆਂ ਜਾਂ ਇੱਦਾਂ ਫੜ ਲੈਣਾ ਬੱਚੇ ਨੂੰ ਤਾਂ ਫਿਰ ਇਹਨੇ ਛੱਡਣਾ ਨਹੀਂ ਛੇਤੀ, ਮਾਰਦਾ ਵੀ ਹੁੰਦਾ ਸੀ। ਅਤੇ ਫਿਰ ਕਈ ਵਾਰੀ ਇਹਨੇ ਪੂਰੀ ਪੂਰੀ ਰਾਤ ਸੌਣਾ ਨਹੀਂ। ਅਤੇ ਸਰਦੀਆਂ ਹੁੰਦੀਆਂ ਸੀਗੀਆਂ ਅਤੇ ਜੇ ਮੈਂ ਕਮਰੇ ਵਿੱਚ ਹੋਣਾ ਤਾਂ ਮੈਨੂੰ ਕਹਿਣਾ ਕਿ ਜਦੀ ਕਿ ਇਹਨੂੰ ਬਾਹਰ ਲੈ ਜਾ, ਸਾਰਿਆਂ ਦੀ ਨੀਂਦ ਖਰਾਬ ਹੁੰਦੀ ਆ। ਅਤੇ ਮੈਂ ਇਹਨੂੰ ਛੱਤ 'ਤੇ ਲੈ ਕੇ ਚੱਲ ਜਾਣਾ ਕਦੇ ਵੀ, ਮਤਲਬ ਜਦ ਇਹ ਸੋ ਜਾਵੇ ਫਿਰ ਮੈਂ ਜਾਣਾ। ਠੰਡ ਦੇ ਵਿੱਚ ਵੀ ਇਹਨੂੰ ਲੈ ਕੇ ਛੱਤ 'ਤੇ ਘੁੰਮੀ ਜਾਣਾ। ਅਤੇ ਫਿਰ ਹੌਲੀ ਹੌਲੀ ਇਹਨੂੰ ਸਕੂਲ ਭੇਜਣਾ ਸ਼ੁਰੂ ਕੀਤਾ ਅਤੇ ਕਈ ਸਕੂਲ, ਇੱਕ ਦੋ ਸਕੂਲ ਦੇ ਵਿੱਚ ਲਾਇਆ ਵੀ ਆ ਪਹਿਲਾਂ, ਪਰ ਉਹਨਾਂ ਨੇ ਇਹਨੂੰ ਕਲਾਸ ਤੋਂ ਬਾਹਰ ਹੀ ਬਿਠਾ ਰੱਖਣਾ, ਅਲੱਗ ਡੈਸਕ ਦੇ ਦੇਣਾ, ਅਲੱਗ ਬਾਹਰ ਬਿਠਾ ਰੱਖਣਾ। ਲੰਚ ਟਾਈਮ ਹੋਣਾ ਤਾਂ ਬਾਹਰ ਹੀ ਬੈਠੇ ਨੂੰ ਰੋਟੀ ਦੇ ਦੇਣੀ। ਪਾਣੀ ਪੀਣ ਜਾਣਾ ਤਾਂ ਕਹਿਣਾ ਬਾਕੀ ਬੱਚੇ ਪੀ ਲੈਣ ਪਾਣੀ, ਤੂੰ ਬਾਅਦ ਵਿੱਚ ਜਸ਼ ਜਾਣਾ, ਹਜੇ ਨਹੀਂ ਜਾਣਾ ਪਾਣੀ ਪੀਣ। ਅਤੇ ਇੱਦਾਂ ਟੀਚਰਾਂ ਨੇ, ਕਈ ਬੱਚਿਆਂ ਨੇ ਵੀ ਦੱਸਣਾ ਕਿ ਆਂਟੀ ਵੀ ਤੁਹਾਡੇ ਬੱਚੇ ਨਾਲ ਇੱਦਾਂ ਕਰਦੇ ਆ ਜਾਂ ਕਿੱਦਾਂ, ਪਰ ਮੈਨੂੰ ਪਤਾ ਹੀ ਨਹੀਂ ਸੀਗਾ ਇਸ ਸਕੂਲ ਬਾਰੇ ਵੀ। ਤਾਂ ਫਿਰ ਹੌਲੀ ਹੌਲੀ ਇਸ ਸਕੂਲ ਬਾਰੇ ਪਤਾ ਲੱਗਿਆ, ਇੱਥੇ ਇਹਨੂੰ ਸਕੂਲ ਲਾਇਆ ਅਤੇ ਹੁਣ ਕਾਫੀ ਇਹਦੀ ਕੇਅਰ ਹੁੰਦੀ ਹੈ ਇੱਥੇ। ਕਾਫੀ ਇਹਦੇ ਵਿੱਚ ਵੀ ਬਦਲਾਵ ਆ, ਆਪਣੇ ਆਪ ਸਕੂਲ ਜਾਣ ਨੂੰ ਤਿਆਰ ਹੁੰਦਾ, ਆਪਣਾ ਰੋਟੀ ਪਾਣੀ ਖਾਣ ਬਾਰੇ ਦੱਸਦਾ ਆ, ਭੁੱਖ ਲੱਗੀ ਆ ਜਾਂ ਲੈਟਰਿਨ ਬਾਥਰੂਮ ਜਾਣਾ ਹੁੰਦਾ, ਸਭ ਕੁਛ ਆਪਣੇ ਆਪ ਦੱਸਦਾ। ਹੁਣ ਪੜ੍ਹਨ ਵਿੱਚ ਵੀ ਹੈਗਾ ਥੋੜ੍ਹਾ ਜਿਹਾ ਇਹਦਾ ਹੈਗਾ, ਲਿਖਣ ਦਾ, ਅੱਖਰਾਂ ਦੀ ਪਹਿਚਾਣ ਹੋ ਗਈ ਆ। ਜੋ ਮੈਡਮ ਇੱਦਾਂ ਡੋਟਸ ਬਣਾ ਕੇ ਦਿੰਦੇ ਆ ਕਿ ਅਕਸ਼ਰ ਮਿਲਾਉਣੇ ਆ, ਉਹ ਵੀ ਕੰਮ ਕਰਦਾ ਵਾ। ਅਤੇ ਜਿੱਦਾਂ ਜੇ ਨਹੀਂ ਇਹ ਸਕੂਲ ਆਉਂਦਾ ਜਾਂ ਘਰ ਹੁੰਦਾ ਤਾਂ ਸ਼ਾਇਦ ਮੇਰਾ ਬੱਚਾ ਗਲਤ ਕੰਮਾਂ 'ਚ ਪੈ ਜਾਂਦਾ, ਜਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਬੱਚਿਆਂ ਨੂੰ ਗਲਤ ਨਸ਼ਿਆਂ ਵਾਲੇ ਪਾਸੇ ਜਾਂ ਗਲਤ ਗੱਲਾਂ ਸਿਖਾਉਣ ਵਾਸਤੇ ਸਾਰੇ ਤੇਜ਼ ਹੁੰਦੇ ਆ। ਕਿਸੇ ਦੇ ਬੱਚੇ ਨੂੰ, ਖਾਸ ਕਰਕੇ ਇਹੋ ਜਿਹੇ ਬੱਚੇ ਨੂੰ ਤਾਂ ਕੋਈ ਚੰਗੇ ਰਾਹ ਤਾਂ ਲਾਉਂਦਾ ਹੀ ਨਹੀਂ ਆ। ਇਸ ਕਰਕੇ ਇਹ ਸਕੂਲ ਆਉਂਦਾ ਮੈਨੂੰ ਬਹੁਤ ਵਧੀਆ ਲੱਗਦਾ।
ਹਾਂਜੀ, ਕਿੱਦਾਂ ਹਾਲ ਜੀ ਸੱਚੀ?
ਸਵੇਰੇ ਨੌ ਵਜੇ ਆਉਂਦਾ ਸਕੂਲ ਅਤੇ ਦੋ ਸਵਾ ਦੋ ਵਜੇ ਘਰ ਜਾਂਦਾ ਅਤੇ ਆਪਣਾ ਰੋਟੀ ਖਾਣਾ, ਟੀ ਵੀ ਦੇਖਣਾ, ਸੋ ਜਾਣਾ। ਹੁਣ ਮੇਰੇ ਕੋਲ ਹੀ ਘਰ ਰਹਿੰਦਾ, ਹੁਣ ਘਰੋਂ ਬਾਹਰ ਬਹੁਤ ਘੱਟ ਨਿਕਲਦਾ। ਹਾਂਜੀ, ਮੈਨੂੰ ਬਹੁਤ ਵਧੀਆ ਇਸ ਸਕੂਲ ਦੇ ਬਹੁਤ ਵਧੀਆ ਲੱਗਿਆ ਕਿ ਮੇਰੇ ਬੱਚੇ ਨੂੰ ਇਹਨਾਂ ਨੇ ਆਪਣੇ ਕੋਲ ਰੱਖਿਆ, ਬਹੁਤ ਕੇਅਰ ਕਰਦੇ ਆ।
ਪਰ ਸਿੱਖਿਅਤ ਹੋਣ ਤੋਂ ਬਾਅਦ ਯਸ਼ਪਾਲ ਆਪਣੇ ਆਪ ਲਿਖ ਰਿਹਾ ਹੈ, ਆਪਣੇ ਆਪ ਸਵੇਰੇ ਉੱਠ ਕੇ ਨਹਾਉਂਦਾ ਹੈ ਅਤੇ ਸਕੂਲ ਜਾਣ ਵਾਸਤੇ ਤਿਆਰ ਵੀ ਹੁੰਦਾ ਹੈ। ਯਸ਼ਪਾਲ ਆਪਣਾ ਖਾਣਾ ਵੀ ਆਪ ਖਾਂਦਾ ਹੈ, ਪਰ ਕਈ ਕੰਮਾਂ ਵਿੱਚ ਯਸ਼ਪਾਲ ਦੇ ਮਾਤਾ-ਪਿਤਾ ਉਸ ਦੀ ਮਦਦ ਵੀ ਕਰਦੇ ਹਨ, ਪਰ ਉਹ ਇੰਨਾ ਕੁ ਕਾਬਿਲ ਹੋ ਚੁੱਕਾ ਹੈ ਕਿ ਦੁਨੀਆ ਦੇ ਤੌਰ ਤਰੀਕਿਆਂ ਦੇ ਨਾਲ ਚੱਲ ਸਕਦਾ ਹੈ। ਇਹ ਬੱਚੇ ਮਾਨਸਿਕ ਅਤੇ ਸਰੀਰਕ ਪੱਖੋਂ ਕਮਜ਼ੋਰ ਹਨ। ਸਕੂਲ ਵਿੱਚ ਕਰਵਾਈਆਂ ਜਾਣ ਵਾਲੀਆਂ ਗੇਮਾਂ ਅਤੇ ਐਕਟੀਵਿਟੀ ਦੇ ਜ਼ਰੀਏ ਇਹਨਾਂ ਨੂੰ ਅਵੇਅਰ ਕੀਤਾ ਜਾਂਦਾ ਹੈ। ਗੇਮਾਂ ਦੇ ਜ਼ਰੀਏ ਬੱਚੇ ਹੱਥ ਪੈਰ ਹਿਲਾਉਣ ਦੀ ਕੋਸ਼ਿਸ਼ ਕਰਦੇ ਹਨ, ਜਿਸ ਨਾਲ ਹੱਥਾਂ ਪੈਰਾਂ ਦੀ ਐਕਸਰਸਾਈਜ਼ ਹੁੰਦੀ ਹੈ।
ਜਸਪ੍ਰੀਤ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਹੈ। ਉਸ ਵਿੱਚ ਡਰਾਇੰਗ ਬਣਾਉਣ ਦੀ ਕਲਾ ਹੈ ਅਤੇ ਉਹ ਬਹੁਤ ਹੀ ਸੋਹਣੀ ਡਰਾਇੰਗ ਬਣਾ ਰਹੀ ਹੈ। ਚੰਦਨ ਨੌਵੀਂ ਜਮਾਤ ਦਾ ਵਿਦਿਆਰਥੀ ਹੈ ਅਤੇ ਆਪਣੀ ਡਰਾਇੰਗ ਰਾਹੀਂ ਲੋਕਤੰਤਰ ਅਧਿਕਾਰਾਂ ਬਾਰੇ ਜਾਗਰੂਕ ਕਰਵਾ ਰਿਹਾ ਹੈ। ਇਹਨਾਂ ਬੱਚਿਆਂ ਵਿੱਚ ਹੁਨਰ ਅਤੇ ਕਲਾ ਦੀ ਕੋਈ ਵੀ ਕਮੀ ਨਹੀਂ ਹੈ, ਬਸ ਲੋੜ ਹੈ ਇਹਨਾਂ ਨੂੰ ਤਰਾਸ਼ਣ ਦੀ। ਇਹ ਬਹੁਤ ਸੋਹਣੀ ਡਰਾਇੰਗ ਕਰ ਰਹੇ ਹਨ। ਜੇਕਰ ਇਹਨਾਂ ਨੂੰ ਸਹੀ ਪਲੇਟਫਾਰਮ ਮਿਲੇ ਤਾਂ ਇਹਨਾਂ ਵਿੱਚੋਂ ਹੀ ਕੋਈ ਵੱਡਾ ਆਰਟਿਸਟ ਸਾਡੇ ਸਮਾਜ ਨੂੰ ਮਿਲ ਸਕਦਾ ਹੈ। ਗੁਰਲੀਨ ਨੂੰ ਡਾਂਸ ਦਾ ਬਹੁਤ ਹੀ ਸ਼ੌਂਕ ਹੈ। ਇਸ ਨੂੰ ਬਹੁਤ ਚਾਅ ਹੈ ਕਿ ਇਹ ਵੀ ਆਮ ਬੱਚਿਆਂ ਵਾਂਗ ਆਪਣਾ ਸ਼ੌਂਕ ਪੂਰਾ ਕਰੇ। ਗੁਰਲੀਨ ਦੀ ਮਾਨਸਿਕ ਸਥਿਤੀ ਕਮਜ਼ੋਰ ਹੈ, ਪਰ ਉਸ ਵਿੱਚ ਹੁਨਰ ਬਹੁਤ ਹੈ। ਗੁਰਲੀਨ ਆਪਣੀ ਅਧਿਆਪਕਾ ਦੁਆਰਾ ਦੱਸੇ ਗਏ ਡਾਂਸ ਸਟੈਪਸ ਨੂੰ ਬਹੁਤ ਚੰਗੀ ਤਰ੍ਹਾਂ ਫੋਲੋ ਕਰਦੀ ਹੈ। ਬਹੁਤ ਹੀ ਪਿਆਰਾ ਡਾਂਸ ਕਰ ਰਹੀ ਹੈ। ਗੁਰਲੀਨ ਬਹੁਤ ਹੀ ਸਿੰਸੀਅਰ ਬੱਚੀ ਹੈ। ਦੀਕਸ਼ਾ ਸੁਣਨ ਅਤੇ ਬੋਲਣ ਵਿੱਚ ਅਸਮਰੱਥ ਹੈ ਤੇ ਦੀਕਸ਼ਾ ਸਾਨੂੰ ਕੁਝ ਕਹਿਣਾ ਚਾਹੁੰਦੀ ਹੈ। ਦੀਕਸ਼ਾ ਆਪਣਾ ਇੰਟਰੋਡਕਸ਼ਨ ਦੇ ਰਹੀ ਹੈ ਤੇ ਕਹਿ ਰਹੀ ਹੈ ਕਿ ਮੇਰਾ ਨਾਮ ਦੀਕਸ਼ਾ ਹੈ, ਮੇਰੀ ਉਮਰ ਅਠਾਰਾਂ ਸਾਲ ਹੈ, ਮੈਂ ਦਸਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ master Tara Singh Kahma Red Cross Special School ਵਿੱਚ ਪੜ੍ਹਦੀ ਹਾਂ। ਮੈਂ ਇਸ ਸਕੂਲ ਵਿੱਚ ਦੋ ਹਜ਼ਾਰ ਦਸ ਤੋਂ ਪੜ੍ਹ ਰਹੀ ਹਾਂ। ਸਾਡੇ ਪ੍ਰਿੰਸੀਪਲ ਅਤੇ ਅਧਿਆਪਕ ਸੁਭਾਅ ਵਿੱਚ ਬਹੁਤ ਹੀ ਚੰਗੇ ਅਤੇ ਦਿਆਲੂ ਹਨ। ਉਹ ਅਨੁਸ਼ਾਸਿਤ ਹਨ ਅਤੇ ਸਮੇਂ ਦੇ ਪਾਬੰਦ ਹਨ। ਮੈਨੂੰ ਆਪਣਾ ਸਕੂਲ ਬਹੁਤ ਪਸੰਦ ਹੈ। ਚੰਦਨ ਆਪਣੀ ਸਾਈਨ ਲੈਂਗੁਏਜ ਦੇ ਵਿੱਚ ਅਪੀਲ ਕਰ ਰਿਹਾ ਹੈ ਕਿ ਸਾਨੂੰ ਤੁਹਾਡੀ ਮਦਦ ਦੀ ਜ਼ਰੂਰਤ ਹੈ। ਮੇਰੇ ਵਰਗੇ ਹੋਰ ਵੀ ਵਿਦਿਆਰਥੀ ਇਸ ਸਕੂਲ ਵਿੱਚ ਪੜ੍ਹਦੇ ਹਨ। ਇਹ ਅਜਿਹੇ ਬੱਚੇ ਹਨ ਜੋ ਇੱਕ ਇੱਕ ਕਦਮ ਅੱਗੇ ਵਧਣ ਲਈ ਸੰਘਰਸ਼ ਕਰ ਰਹੇ ਹਨ। ਹਰ ਕਦਮ ਤੇ ਇਹਨਾਂ ਬੱਚਿਆਂ ਨੂੰ ਸਾਥ ਅਤੇ ਸਹਾਰੇ ਦੀ ਜ਼ਰੂਰਤ ਹੁੰਦੀ ਹੈ। ਇਹ ਇਸੇ ਤਰ੍ਹਾਂ ਹੱਸਦੇ ਗਾਉਂਦੇ ਮਸਤੀ ਵਿੱਚ ਇਹਨਾਂ ਦੇ ਦਿਨ ਦੀ ਸ਼ੁਰੂਆਤ ਹੁੰਦੀ ਹੈ। ਮਾਸੂਮੀਅਤ, ਹਾਸਿਆਂ ਦੀ ਮਹਿਫਿਲ, ਦੋਸਤਾਂ ਦਾ ਸਾਥ ਅਤੇ ਬਚਪਨ ਦੀਆਂ ਸ਼ਰਾਰਤਾਂ, ਇਹਨਾਂ ਚੀਜ਼ਾਂ ਦਾ ਇਹ ਆਨੰਦ ਮਾਣਦੇ ਹਨ। ਇਹਨਾਂ ਨੂੰ ਨਾ ਦੁਨੀਆ ਦੀ ਪਰਵਾਹ ਹੈ ਤੇ ਨਾ ਹੀ ਕੋਈ ਡਰ ਹੈ। ਕੌਣ ਕਹਿੰਦਾ ਹੈ ਕਿ ਇਹ ਬੱਚੇ ਆਮ ਬੱਚਿਆਂ ਨਾਲੋਂ ਕਿਸੇ ਤਰੀਕੇ ਨਾਲ ਘੱਟ ਹਨ? ਬਸ ਇੱਕ ਨਜ਼ਰੀਆ ਹੀ ਤਾਂ ਚਾਹੀਦਾ ਹੈ ਇਹਨਾਂ ਨੂੰ ਦੇਖਣ ਵਾਸਤੇ। ਕਿਹਾ ਜਾਂਦਾ ਹੈ ਕਿ ਇਨਸਾਨ ਕਮੀਆਂ ਨਾਲ ਭਰਪੂਰ ਹੈ, ਪਰ ਇਹਨਾਂ ਬੱਚਿਆਂ ਨੂੰ ਦੇਖ ਕੇ ਕੋਈ ਕਿਵੇਂ ਕਹਿ ਸਕਦਾ ਹੈ ਕਿ ਇਹਨਾਂ ਬੱਚਿਆਂ ਵਿੱਚ ਕੋਈ ਕਮੀ ਹੈ?
ਗੁੱਡ ਮੋਰਨਿੰਗ। ਮੇਰਾ ਨਾਮ ਕਾਜਲ ਹੈ। ਮੇਰੇ ਮਾ ਮੇਰੇ ਪਿਤਾ ਜੀ ਦਾ ਨਾਮ ਮਹਿੰਦਰਪਾਲ ਹੈ। ਮੇਰੀ ਮਾਤਾ ਜੀ ਦਾ ਨਾਮ ਗੁਰਬਖਸ਼ ਕੌਰ ਹੈ। ਮੇਰੇ ਪਿੰਡ ਦਾ ਨਾਮ ਹਰਿਆਮ ਹੈ। ਮੈਂ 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 ਤਾਰਾ ਸਿੰਘ ਤਾਰਾ ਸਿੰਘ ਕਾਹਮਾ ਸਕੂਲ ਵਿੱਚ ਪੰਜਵੀਂ ਕਲਾਸ ਦੀ ਵਿਦਿਆਰਥਣ ਹਾਂ। ਮੈਨੂੰ ਆਪਣੇ ਸਕੂਲ 'ਤੇ ਬਹੁਤ ਮਾਣ ਹੈ। ਧੰਨਵਾਦ।
ਇਹ ਬੱਚੇ ਪਰਮਾਤਮਾ ਦਾ ਬਹੁਤ ਹੀ ਸੁੰਦਰ ਤੋਹਫ਼ਾ ਹਨ, ਜੋ ਕਿ ਕਪਟ, ਧੋਖਾ ਅਤੇ ਵੈਰ ਵਿਰੋਧ ਤੋਂ ਬਹੁਤ ਦੂਰ ਹਨ।
ਇਹ ਬੱਚੇ ਸਿਰਫ ਪਿਆਰ ਦੀ ਭਾਸ਼ਾ ਬੋਲਦੇ ਅਤੇ ਸਮਝਦੇ ਹਨ।